ਇਹ ਜਿਹੜੇ ਅਸੀਂ ਹੁਣ ਆਹ ਵੱਟ ਕਟਾਈ ਵਾਲਾ ਅਸੀਂ ਜਿਹੜਾ ਆਹ ਐਡਜਸਟਮੈਂਟ ਇਹਦੀ ਕੀਤੀ ਹੈ, ਇਹ ਦੁਨੀਆ ਨਾਲੋਂ ਅਲੱਗ ਆ ਜੀ, ਕਿਸੇ ਕੋਲ ਅਜੇ ਤੱਕ ਇਹ ਮਾਡਲ ਨਹੀਂ।
ਹੂੰ ਇਹ ਇੱਥੋਂ ਦਿਖਾਈ, ਇੱਥੋਂ ਦਿਖਾਈ ਮਾੜਾ ਜਿਹਾ ਨੇੜੇ ਆ ਕੇ ਬਾਈ। ਆਹ ਦੇਖ, ਆਹ ਚੀਜ਼ ਇਹਨਾਂ ਨੇ ਨਵੀਂ ਇਹਦੇ ਵਿੱਚ ਅਪਡੇਟ ਦਿੱਤਾ ਹੋਇਆ।
ਹਾਂ, ਇਹ ਤਾਂ ਹਾਂਜੀ, ਇਹ ਆ ਜੀ। ਹੁਣ ਅੱਗੇ ਬਲੇਡ ਹੁਣ ਇੱਧਰ ਦਬਾਅ ਵੱਟ ਦੇ ਵਾਜੂਗਾ, ਵੱਟ ਨੂੰ ਬੜੇ ਸੁਖਾਲੇ ਤਰੀਕੇ ਨਾਲ ਵੱਢਦਾ ਤੁਰਿਆ ਜਾਊਗਾ।
ਵਾਹ ਜੀ,
ਜੇ ਆਪਾਂ ਉਧਰੋਂ ਘੁਮਾ ਕੇ ਲੈ ਕੇ ਆਉਂਦੇ, ਆਪਾਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ ਜੀ।
ਠੀਕ ਆ। ਕੱਲੀ ਇਹੀ ਦਿੱਕਤ ਆ ਰਹੀ ਸੀਗੀ, ਉਹ ਵੀ ਵੀਹ ਕੁ ਪਰਸੈਂਟ ਆ ਰਹੀ ਸੀ, ਉਹ ਵੀ ਹੁਣ ਖਤਮ ਕਰਤੀ ਬਾਈ
ਉਹ ਵੀ ਹਾਂ, ਉਹ ਵੀ ਇਕੱਲੀ ਵੱਟ ਕੱਟਣ ਚ ਆ ਰਹੀ ਸੀ, ਬਾਕੀ ਸਾਡਾ ਅੱਗੇ ਵੀ ਸੌ ਪਰਸੈਂਟ ਸਾਡਾ ਕਲੀਅਰ ਚੱਲਦਾ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ।
ਜੀ।
ਕਿਸਾਨ ਵੀਰ ਨੇ ਮੇਰੇ ਤੋਂ ਚੀਜ਼ ਕਾਹਦੇ ਵਾਸਤੇ ਲੈ ਕੇ ਜਾਣੀ ਹੈ? ਖੇਤ 'ਚ ਚਲਾਉਣ ਵਾਸਤੇ ਔਰ ਆਪਣਾ ਕੰਮ ਕਰਨ ਵਾਸਤੇ।
ਕੰਮ ਕਰਨ ਵਾਸਤੇ, ਠੀਕ ਹੈ ਜੀ।
ਜੇ ਉਹਨਾਂ ਦਾ ਕੰਮ ਮੇਰਾ ਮਸ਼ੀਨ ਨਾ ਕਰੂਗੀ, ਮੈਂ ਮਸ਼ੀਨ ਵਾਪਸ ਲਊਂਗਾ ਪੂਰੇ ਪੈਸਿਆਂ 'ਚ।
ਹੂੰ ਵਾਹ ਜੀ।
ਇਹ ਨਹੀਂ ਵੀ ਮੈਂ ਲਿਬੜ ਗਿਆ ਜੀ, ਤੁਸੀਂ ਇਹਨੂੰ ਆਹ ਕਰਤਾ ਆਹ ਕਰਤਾ, ਬਿਨਾਂ ਸਵਾਲ ਜਵਾਬ
ਜੇ ਕਿਸੇ ਕਿਸਾਨ ਦੀ ਕੰਪਲੇਂਟ ਆਈ ਤਾਂ ਪੂਰੇ ਪੈਸੇ ਵਾਪਸ।
ਪੈਸੇ ਵਾਪਸ।
ਵਾਹ ਜੀ। ਕੀ ਸ ਜੀ
ਵੀਰੇ ਸਭ ਤੋਂ ਅਲੱਗ ਆਪਣਾ ਕੀ ਹੈ ਜੀ? ਸਭ ਤੋਂ ਵੱਧ ਅਲੱਗ ਆਪਣਾ ਹੈਗਾ ਰੇਟ, ਠੀਕ ਹੈ।
ਰੇਟ
ਕੁਆਲਿਟੀ ਹੈਗੀ ਉਹਨਾਂ ਦੇ ਬਰਾਬਰ ਆਪਣੀ,
ਜੀ
ਔਰ ਅਠਾਰਾਂ ਐਚ ਪੀ ਦੇ ਵਿੱਚ ਹੈਗਾ। ਸੇਮ ਟਰੈਕਟਰ ਵਾਲੀਆਂ ਜਿਹੜੀਆਂ ਵੱਡੇ ਟਰੈਕਟਰ 'ਚ ਫੈਸਿਲਿਟੀਆਂ, ਉਹ ਛੋਟੇ ਦੇ ਵਿੱਚ ਸੇਮ ਨੇ।
ਜੀ ਸੇਮ,
ਜੋ ਕੁਛ ਉਹ ਚਲਾਉਂਦੇ ਹਾਂ, ਇਹ ਛੋਟੇ ਸੰਦ ਚਲਾਉਣਗੇ, ਉਹ ਵੱਡੇ ਚਲਾਉਂਦੇ।
ਠੀਕ ਆ
ਜਿੰਨਾ ਸਮਾਨ ਕੋਈ ਟਰਾਲੀ ਹੋ ਗਈ, ਰੂਟਾਵੇਟਰ ਹੋ ਗਿਆ, ਟਰੈਕਟਰ ਦੇ ਐਚ ਪੀ ਦੇ ਹਿਸਾਬ ਨਾਲ ਪੈਣੇ ਜੀ ਸਾਰੇ।
ਜੀ ਜੀ।
ਜਿਹਦੇ ਐਚ ਪੀ ਦੇ ਹਿਸਾਬ ਨਾਲ ਚਾਰ ਫੁੱਟ ਤੱਕ ਰੂਟਾਵੇਟਰ ਖਿੱਚਦਾ ਬੜੇ ਆਰਾਮ ਨਾਲ।
ਚਾਰ ਫੁੱਟ ਤੱਕ ਖਿੱਚ ਲੈਣਾ।
ਹਾਂ, ਚਾਰ ਫੁੱਟ ਰੂਟਾਵੇਟਰ ਚਲਾਊਗਾ।
ਜੀ। ਜਿਵੇਂ ਆਪਣਾ ਸਟਾਲਾ ਕੱਟਣਾ ਜਾਂ ਆਪਾਂ ਚਰੀ ਕੱਟਣੀ ਆ ਜੀ, ਉਹ ਹਰ ਇੱਕ ਚੀਜ਼ ਆਪਾਂ ਇਹਦੇ ਨਾਲ ਕਰ ਸਕਦੇ ਹਾਂ।
ਹੂੰ ਜੀ, ਇਹਦੇ ਨਾਲ ਕੱਟ ਸਕਦੇ, ਠੀਕ ਹੈ
ਹਾਂਜੀ, ਜਿਵੇਂ ਆਪਣਾ ਕੋਈ ਮੱਕੀ ਵਗੈਰਾ ਹੋਈ, ਉਹ ਵੀ ਕੱਟੀ ਜਾਂਦੀ ਹੈ, ਲੇਕਿਨ ਉਹਦਾ ਕਟਰ ਅਲੱਗ ਹੁੰਦਾ ਜੀ।
ਜੀ।
ਹਾਂਜੀ, ਇਹਦੀ ਵੀਰੇ ਜਿਹੜੀ ਕੋਸਟ ਹੈਗੀ ਲੱਖ ਤੋਂ ਸ਼ੁਰੂ ਹੋ ਕੇ ਇੱਕ ਲੱਖ ਚਾਲੀ ਹਜ਼ਾਰ ਤੱਕ ਐਂਡ ਹੋ ਜਾਂਦਾ ਜੀ। ਕਿਉਂਕਿ ਘਰ ਦੇ ਲਾਉਣ ਹੁੰਦੇ ਆ ਆਪਣੇ, ਇਹ ਉਹਨਾਂ ਲਈ ਬਹੁਤ ਬੈਸਟ ਆ ਜੀ।
ਜੀ। ਓਕੇ
ਹਾਂਜੀ, ਇਹ ਆਮ ਮਿਲਦੀਆਂ ਮਾਰਕੀਟ ਦੇ ਵਿੱਚ, ਇੱਕ ਪਲਾਸਟਿਕ ਦੀ ਚੀਜ਼ ਉਹ ਬਣੀ ਹੁੰਦੀ ਆ। ਇਹ ਚੀਜ਼ ਵੀਰੇ ਸਾਰੀ ਆਪਦੀ ਰੈਡੀ ਹੋਈ ਆ, ਲੋਹੇ ਦੀ ਆ, ਬਹੁਤ ਜ਼ਿਆਦਾ ਮਜ਼ਬੂਤ ਹੈਵੀ ਦੇ ਵਿੱਚ ਆ ਜੀ।
ਜੀ।
ਇਹਨਾਂ ਜਲਦੀ ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਜੀ।
ਅੱਛਾ, ਉਹ ਬਈ ਘਾਹ ਕੱਟ ਕੱਟ ਕੇ ਇਹਦੇ ਵਿੱਚ ਪਈ ਜਾਂਦਾ, ਮਗਰ ਆ ਜਾਂਦਾ, ਠੀਕ ਆ, ਓਕੇ।
ਘਾਹ ਮਗਰ ਆ ਜਾਂਦਾ ਜੀ, ਇਸ ਸਾਈਡ ਤੇ ਆ ਜਾਂਦਾ ਜੀ, ਮਤਲਬ ਕਿ।
ਇਹਦੇ ਵਿੱਚੋਂ ਤੁਸੀਂ ਬਾਅਦ ਚੋਂ ਕੱਢ ਸਕਦੇ ਹੋ ਨਾ ਕਿਸੇ ਲਈ ਆ ਕੇ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ। ਇਸ ਟਾਈਮ ਮੈਂ ਖੜਾ ਪਿੰਡ ਫਰੀਦਾਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤੇ ਅੱਜ ਮੈਂ ਤੁਹਾਨੂੰ ਉਸ ਸ਼ਖਸ ਦੇ ਨਾਲ ਮਿਲਾਉਂਗਾ ਜਿਨੇ ਬਾਗਬਾਨੀ ਵਾਲੀ ਖੇਤੀ ਨੂੰ ਨਾ, ਕਿਸਾਨਾਂ ਦੀ ਖੇਤੀ ਨੂੰ ਬਹੁਤ ਸੌਖਾ ਕਰਤਾ। ਸੌਖਾ ਕਿਵੇਂ ਕਰਤਾ? ਪਹਿਲਾਂ ਮੈਂ dhillon ਸਾਹਿਬ ਨੂੰ ਲਾਉਣਾ। ਸਤਿ ਸ਼੍ਰੀ ਅਕਾਲ dhillon ਸਾਹਿਬ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ ਵੀ, ਪੂਰੇ ਚਰਚੇ ਆ ਪੰਜਾਬ ਦੇ ਵਿੱਚ ਤੁਹਾਡੇ ਬਣਾਏ ਇੰਪਲੀਮੈਂਟਾਂ ਦੇ ਤੇ ਬਾਕੀ ਸਿਸਟਮ ਜੀ।
ਜੀ। ਭਾਈ ਸਾਹਿਬ ਧੰਨਵਾਦ। ਅਸੀਂ dhillon power, ਪਿੰਡ ਫਰੀਦੇਵਾਲਾ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਹੂੰ ਜੀ।
ਸਾਡੇ ਕੋਲੇ ਦੋ ਸੈਟਅਪ ਨੇ, ਇੱਕ ਤਲਵੰਡੀ ਭਾਈ ਹੈ ਜੀ, ਉੱਥੇ ਅਸੀਂ ਜਗਜੀਤ ਕੰਪਨੀ ਦੇ ਐਪਲੀਮੈਂਟਸ ਮਤਲਬ ਵੀ ਕਰਦੇ ਹਾਂ।
ਜੀ, ਓਕੇ। ਇਹ ਇਹਨਾਂ ਦੀ ਡੀਲਰਸ਼ਿਪ ਆ ਤੁਹਾਡੇ ਕੋਲ?
ਡੀਲ ਡੀਲਰਸ਼ਿਪ ਆ ਜੀ, ਹਾਂਜੀ, ਫਿਰੋਜ਼ਪੁਰ ਡਿਸਟ੍ਰਿਕਟ ਆਪਣੇ ਕੋਲੇ ਆ ਸਾਰਾ।
ਓਕੇ, ਠੀਕ ਹੈ,
ਇਹ ਅਸੀਂ ਤਲਵੰਡੀ ਭਾਈ ਡੀਲ ਕਰਦੇ ਹਾਂ ਔਰ ਫਰੀਦੇ ਵਾਲੇ ਦੇ ਵਿੱਚ ਕਰਦੇ ਹਾਂ ਇਹ ਜਿਹੜਾ ਐਪਲੀਮੈਂਟਸ।
ਓਕੇ। ਹੁਣ ਜੀ ਜੀ
ਜਿਹੜੇ ਸਾਡੇ ਕੋਲੇ ਛੋਟੇ ਐਪਲੀਮੈਂਟਸ ਨੇ, ਉਹ ਇਕੱਲੇ ਫਰੀਦੇ ਵਾਲੇ ਦੇ ਵਿੱਚ ਹੋਣਗੇ।
ਜੀ, ਠੀਕ ਆ।
ਹਾਂਜੀ,
ਤੇ ਇੱਕ ਮੈਨੂੰ ਇਹਦੇ ਬਾਰੇ ਦੱਸੋ ਵੀ ਆਹ ਕੀ ਪੁਰਜਾ ਲਾਇਆ ਤੁਹਾਡਾ ਗੱਡੀ ਦੇ ਉੱਤੇ?
ਇਹ ਭਾਈ ਸਾਹਿਬ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਅਸੀਂ ਇੱਕ ਬੰਗਲਾ ਬਣਾ ਕੇ ਲਿਆਂਦਾ ਜੀ।
ਜੀ। ਓਕੇ, ਇਹ ਵੀ ਨਾਲ ਨਾਲ ਕਰ ਰਹੇ ਹੋ ਸਿਸਟਮ?
ਇਹ ਵੀ ਨਾਲ ਕਰ ਲਏ। ਹਾਂਜੀ, ਇਹ ਆਪਾਂ ਨਿਊ ਨਾਲ ਆਪਾਂ ਅਟੈਚ ਕੀਤਾ।
ਓਕੇ, ਇਹਦੇ ਬਾਰੇ ਪਾਓ ਚਾਨਣਾ ਮਾੜਾ ਮੋਟਾ ਵੀ ਕੀ ਸਿਸਟਮ।
ਇਹ ਭਾਈ ਸਾਹਿਬ ਮੰਨ ਲਓ ਵੀ ਸੱਤ ਬਾਈ ਪੰਜ ਦਾ, ਜਿਹਦੇ ਵਿੱਚ ਤਿੰਨ ਬੰਦੇ ਬੜੇ ਆਰਾਮ ਦੇ ਨਾਲ ਪੈ ਸਕਦੇ ਆ।
ਠੀਕ ਆ ਬਈ, ਕੋਈ ਥਾਂ ਘੇਰਨ ਦੀ ਲੋੜ ਨਹੀਂ, ਗੱਡੀ ਦੇ ਉੱਤੇ ਹੀ ਲੱਗ ਜੂ,
ਮੁੜ ਕੇ ਫੋਲਡ ਹੋ ਜਾਊਗਾ ਬੜੇ ਆਰਾਮ ਨਾਲ, ਫੋਲਡ ਹੋ ਜਾਊਗਾ।
ਗੱਡੀ ਦੇ ਉੱਤੇ ਹੀ ਫੋਲਡ ਹੋ ਜੂਗਾ। ਇਹ ਇਹ ਜਿਵੇਂ ਫਿਟਿੰਗ ਵਗੈਰਾ ਵੀ ਕਰਕੇ ਦੋਗੇ?
ਪ੍ਰੋਪਰ ਕਰਕੇ ਦੇਵਾਂਗੇ ਫਿਟਿੰਗ ਭਾਈ ਸਾਹਿਬ, ਫਿਟਿੰਗ ਦੀ ਗਾਰੰਟੀ ਹੋਊਗੀ ਸਾਡੀ।
ਓਕੇ, ਇਹ ਕਿੰਨੇ ਕੁ ਦਾ ਜਲਸਾ ਪੈ ਜਾਂਦਾ?
ਇਹ ਭਾਈ ਸਾਹਿਬ ਅਲੱਗ-ਅਲੱਗ ਰੇਟ ਨੇ, ਜਿਵੇਂ ਹੁਣ ਜੇ ਤੁਸੀਂ ਇਹਦੇ ਨਾਲ ਦਾ ਪੰਜ, ਮਤਲਬ ਇਹ ਅਸੀਂ ਤੁਹਾਨੂੰ ਦੇ ਦਾਂਗੇ ਪੈਂਹਠ ਹਜ਼ਾਰ ਰੁਪਏ ਦਾ ਜੀ।
ਪੈਂਹਠ ਹਜ਼ਾਰ ਰੁਪਏ ਦਾ ਫਿਟਿੰਗ ਦੇ ਨਾਲ ਹਨਾ, ਸਾਰਾ ਕੁਝ ਕਰਕੇ ਦੋਗੇ।
ਹਾਂਜੀ, ਫਿਟਿੰਗ ਦੇ ਨਾਲ। ਜੀ ਜੀ,
ਇਹ ਜਿਵੇਂ ਗੱਡੀ ਦੇ ਉੱਤੋਂ ਕਈ ਵਾਰ ਲਾਉਣਾ ਹੋਵੇ ਉਹ ਵੀ ਲੈ ਜਾਂਦਾ।
ਦੋ ਮਿੰਟ ਲੱਗਦੇ ਜੀ ਉਤਰਨ ਲੱਗੇ।
ਦੋ ਮਿੰਟ ਤਾਰੋਂ ਨੂੰ ਲੱਗਦੇ ਆ। ਮਾੜਾ ਜਿਹਾ ਇੱਧਰਲੇ ਪਾਸੇ ਕੈਮਰਾ ਮਾਰੀ ਜੀ ਜੀ,
ਹਾਂਜੀ, ਮੇਨ ਜਿਹੜੇ ਘੁੰਮਣ ਫਿਰਨ ਵਾਲੇ ਆ ਵੀਰ ਨੇ, ਉਹ ਵਿੱਚ ਜਾ ਕੇ ਵੀਰ ਪੌੜੀਆਂ ਚੜ੍ਹ ਕੇ ਪੌੜੀ ਚੜ੍ਹੋ।
ਮਾੜਾ ਜਿਹਾ ਪੌੜੀ ਚੜ੍ਹ ਕੇ ਦਿਖਾ ਦੀ ਬਾਈ।
ਹਾਂਜੀ, ਜਿਹੜੇ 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 ਬਈ ਗਰੰਟੀ ਹੈ ਭਾਈ ਸਾਹਿਬ, ਉਹ ਨਾਲ ਸਾਡੀ ਜੋ ਗਰੰਟੀ ਦਾ ਮਤਲਬ ਗਰੰਟੀ ਹੈ,
ਕਹਿੰਦੇ ਇਹ ਬਈ ਮਜ਼ਬੂਤੀ ਮਜ਼ਬਾਤੀ ਪੂਰੀ ਹੈ, ਕੋਈ ਡਰਨ ਦੀ ਲੋੜ ਤਾਂ ਨਹੀਂ? ਇਹਨਾਂ ਦੇ ਇੰਪਲੀਮੈਂਟਾਂ ਦੀ ਬਾਈ ਫੁੱਲ ਗਾਰੰਟੀ ਹੈ, ਜਿਹੜੀ ਚੀਜ਼ ਇਹਨਾਂ ਦੇ ਹੱਥੋਂ ਲੰਘ ਗਈ ਉਹਦੀ ਫੁੱਲ ਗਾਰੰਟੀ ਹੈ ਨਾ ਜੀ।
ਗਰੰਟੀ ਹੈ ਜੀ। ਕਈ ਇੱਕ ਗੱਲੀ ਬਾਤੀ ਗਰੰਟੀ ਹੁੰਦੀ ਵੀਰੇ, ਉਹ ਨਹੀਂ, ਅਸੀਂ ਤਾਂ ਜ਼ਮੀਨੀ ਹਕੀਕਤ ਨਾਲ ਅਸੀਂ ਕੰਮ ਕਰਦੇ ਹਾਂ ਜੀ, ਗਰੰਟੀ ਹੈ ਜੀ।
ਵਾਹ ਜੀ ਵਾਹ, ਪ੍ਰੋਪਰ ਗਾਰੰਟੀ। ਇਹਨਾਂ ਬਾਰੇ ਤੁਹਾਨੂੰ ਮੈਂ ਦੱਸਤਾ ਵਾ, ਬਾਅਦ 'ਚੋਂ ਜੇ ਗੇੜਾ ਲੱਗਿਆ।
ਹਾਂਜੀ, ਇਹ ਸਾਡੇ ਕੋਲ ਜਗਜੀਤ ਦੇ ਟੋਟਲ ਅਸੀਂ ਲੇਜ਼ਰ ਲੈਵਲਰ ਹੋਇਆ, ਸੀਜ਼ਨ ਚੱਲ ਰਿਹਾ, ਔਰ ਤੂੜੀਆ ਰੀਪਰ ਹੋ ਗਿਆ।
ਜੀ ਜੀ ਜੀ
ਇਹਨਾਂ ਦੋ ਅਸੀਂ ਡਬਲ ਜਗ੍ਹਾ 'ਤੇ ਡੀਲ ਕਰਦੇ ਹਾਂ।
ਜੀ,
ਜਿੰਨੇ ਬਾਕੀ ਏ ਟੂ ਜ਼ੈਡ ਐਪਲੀਮੈਂਟਸ ਉਹਨਾਂ ਦਾ ਫਰੀਦੇ ਵਾਲੇ ਡੀਲ ਹੈ ਜੀ ਸਾਰੇ।
ਉਹਨਾਂ ਦਾ ਫਰੀ ਤੇ। ਆ ਜਿਹੜੇ ਛੋਟੇ ਇੰਪਲੀਮੈਂਟ ਬਣਾਉਣੇ ਆ ਬਾਗਬਾਨੀ ਵਾਸਤੇ, ਇਹ ਇੱਥੇ ਹੀ ਕਰਦੇ, ਬਣਾਉਣੇ ਵੀ ਇੱਥੇ ਹੋ?
ਹਾਂ, ਕਿਉਂਕਿ ਸਾਡੇ ਇੱਥੇ ਫੈਕਟਰੀ ਹੈ ਜੀ, ਇਨ ਹਾਊਸ ਸਾਰਾ ਇਨ ਹਾਊਸ ਤਿਆਰ ਹੁੰਦਾ ਹੈ ਇਹ ਇਹ ਹਾਂਜੀ, ਅੱਜ ਲਾਂਚਿੰਗ ਹੋਈ।
ਠੀਕ ਆ, ਹੁਣ ਮੈਨੂੰ ਇਹਦੇ ਬਾਰੇ ਦੱਸਿਓ। ਆਹ ਚੀਜ਼ ਇਹ ਨਵਾਂ ਬਾਈ ਲਾਂਚ ਕੀਤਾ ਇਹਨਾਂ ਨੇ ਤੇ ਅੱਜ ਇਹਦੀ ਲਾਂਚਿੰਗ ਹੋਈ ਆ ਸਭ ਤੋਂ ਪਹਿਲਾਂ ਨਾ ਜੀ।
ਹਾਂਜੀ
ਇਹਦੇ ਬਾਰੇ ਦੱਸੋ, ਇਹਦੇ ਬਾਰੇ ਪਾਓ ਚਾਨਣਾ ਵੀ ਪਹਿਲਾਂ ਵਾਲੇ ਜਿਹੜੇ ਇੰਪਲੀਮੈਂਟ ਸੀ ਤੁਹਾਡੇ ਉਹ ਬਾਕਮਾਲ ਸੀ, ਉਹ ਸਿਰਾ ਸੀ, ਪਹਿਲਾਂ ਅਸੀਂ ਦੇਖੇ ਹਨਾ।
ਹਾਂਜੀ
ਹੁਣ ਇਹਦੇ ਵਿੱਚ ਕੀ ਤੁਸੀਂ ਨਵਾਂ ਕਰਤਾ ਇਹ ਜਿਹਾ ਵੀ ਇਹਨਾਂ ਕਿਸਾਨਾਂ ਦਾ ਕੰਮ ਹੋਰ ਸੌਖਾ?
ਹਾਂਜੀ, ਬਹੁਤ ਜ਼ਿਆਦਾ ਦੱਸ ਦਿਓ, ਕੋਈ ਭਾਈ ਸਾਹਿਬ। ਇਸ ਤਰ੍ਹਾਂ ਸਾਡਾ ਜਿਹੜਾ ਜਿਹੜਾ ਇਹ ਪੁਰਜਾ ਹੈ, ਇਹ ਬਹੁਤ ਵਧੀਆ, ਬਹੁਤ ਸੁਖਾਲੇ ਤਰੀਕੇ ਨਾਲ ਅੱਗੇ ਚੱਲਦਾ ਸੀਗਾ।
ਜੀ ਜੀ, ਠੀਕ ਆ,
ਅਸੀਂ ਇਹਨੇ ਵੀ ਜੇ ਕੋਈ ਸਾਡੇ ਕਿਸਾਨ ਵੀਰ ਦਾ ਵੀਹ ਪਰਸੈਂਟ ਵੀ ਜ਼ੋਰ ਲੱਗਦਾ ਤਾਂ ਕਿਉਂ ਲੱਗਦਾ ਸਾਡੀ ਮਸ਼ੀਨ ਦੇ ਨਾਲ, ਉਹ ਵੀ ਨਹੀਂ ਲੱਗਣਾ ਚਾਹੀਦਾ।
ਉਹ ਵੀ ਨਹੀਂ ਲੱਗਣਾ ਚਾਹੀਦਾ।
ਸਿਰਫ ਜ਼ੋਰ ਕਿੱਥੇ ਲੱਗਦਾ ਸੀ?
ਜੀ ਜੀ
ਜਦੋਂ ਉਹਨੇ ਵੱਟ ਦੀ ਕਟਾਈ ਕਰਨੀ, ਵੱਟ ਨੂੰ ਵੱਢਣਾ ਹੈ।
ਜੀ
ਹਾਲਾਂਕਿ ਬਹੁਤ ਜਿਵੇਂ ਮਤਲਬ ਗੋਭੀ ਹੋਈ, ਭਿੰਡੀ, ਉਹਨਾਂ ਦੇ ਵੱਟਾਂ ਵੱਢਣ ਦੀ ਜ਼ਰੂਰਤ ਨਹੀਂ ਗੀ।
ਜੀ
ਇਹ ਦੋ ਤਿੰਨ ਫਸਲਾਂ ਹੈਗੀਆਂ ਨੇ, ਮਿਰਚ ਦੀ ਕਈ ਵਾਰ ਕੁਛ ਕੁਛ ਕਿਸਾਨ ਵੀਰ ਵੱਢਦੇ ਆ, ਕੁਛ ਨਹੀਂ ਵੱਢਦੇ, ਪਰ ਆਪਾਂ ਤਾਂ ਮੇਨ ਵੱਟ ਦੀ ਵੱਟ ਦੀ ਕਟਾਈ ਵਾਸਤੇ ਜਿਹੜਾ ਜਾਂ ਜਿਹੜੇ ਆਪਣਾ ਟਮਾਟਰ ਵਾਲੇ ਬੇਲੀ ਆ ਉਹ ਵੱਢਦੇ ਨੇ, ਉਹਨਾਂ ਵਾਸਤੇ ਆਪਾਂ ਇਹਦੇ 'ਚ ਨਵਾਂ ਫੀਚਰ ਪਾਇਆ।
ਜੀ ਜੀ, ਓਕੇ,
ਬਾਕੀ ਇਹਦੇ ਐਡਜਸਟਮੈਂਟ ਹੈ ਅਠਾਰਾਂ ਇੰਚ ਹੈ, ਇਹਨੂੰ ਸੋਲਾਂ ਇੰਚੀ ਕਰ ਲਓ,
ਹੂੰ ਹੂੰ ਜੀ, ਉਹ ਐਡਜਸਟਮੈਂਟ ਹੈਗੀ ਆ।
ਉਹ ਹੈਗੀ ਨੌ ਇੰਚ ਤੱਕ।
ਜੀ
ਨੌ ਇੰਚ ਤੋਂ ਨੀਚੇ ਨਾ ਹੀ ਕੋਈ ਫਸਲ ਹੁੰਦੀ ਹੈ, ਨਾ ਕੋਈ ਜ਼ਰੂਰਤ ਹੁੰਦੀ।
ਜੀ ਜੀ ਜੀ
ਸਾਡਾ ਜਿਹੜਾ ਅਸੀਂ ਜਿਹੜਾ ਚੇਂਜ ਕੀਤਾ ਉਹਦੇ ਵਿੱਚ ਅਸੀਂ ਜਿਹੜਾ ਨਵਾਂ ਮਾਡਲ ਸਾਡਾ ਅੱਗੇ ਅਸੀਂ ਤੁਹਾਨੂੰ ਅਠਾਰਾਂ ਤੋਂ ਦੱਸਤਾ ਜੀ, ਅਠਾਰਾਂ ਤੋਂ ਨੌ।
ਜੀ ਜੀ,
ਹੁਣ ਇਸ ਟਾਈਮ ਜਿਹੜਾ ਇਹ ਹੈ ਅਠਾਰਾਂ ਇੰਚੀ ਆ, ਇਹ ਦਸ ਇੰਚੀ ਆਪਾਂ ਵੀਲ ਇਹਦੇ ਕਰ ਸਕਦੇ, ਨੌ ਇੰਚੀ ਮੰਨ ਨੌ ਇੰਚੀ ਹੋ ਜਾਂਦੇ ਵੀਲ ਇਹਦੇ।
ਹੂੰ, ਇਹ ਵੀਲ ਵੀ ਐਡਜਸਟ ਹੋ ਜਾਂਦੇ।
ਹਾਂ, ਐਡਜਸਟ ਨਾਲ ਜੇ ਆਪਾਂ ਅੱਗੋਂ ਘੱਟ ਕੀਤਾ ਮਗਰੋਂ ਵੀ ਘੱਟ ਕਰਨਾ ਪਊਗਾ ਨਾ ਜੀ।
ਜੀ ਜੀ,
ਉਹ ਹੋ ਗਏ, ਮਤਲਬ ਵੀਲਾਂ ਨੂੰ ਅੱਗੇ ਪਿੱਛੇ ਕਰ ਸਕਦੇ ਆ ਆਪਦੀ ਜ਼ਮੀਨ ਦੀ ਨਮੀ ਦੇ ਉੱਪਰ ਹਿਸਾਬ ਨਾਲ, ਉਹ ਹੋ ਗਿਆ ਜੀ।
ਠੀਕ ਆ, ਉਸ ਹਿਸਾਬ ਨਾਲ ਕਰ ਸਕਦੇ।
ਠੀਕ ਆ, ਇਹ ਦੋ ਆਪਸ਼ਨ ਤਾਂ ਹੈਗੀਆਂ ਜੀ।
ਜੀ
ਹੁਣ ਤੀਜੀ ਜਿਹੜੀ ਆਪਸ਼ਨ ਨਵੀਂ ਜਿਹੜੀ ਆਪਾਂ ਹੁਣ ਇਹਦੇ 'ਚ, ਇਹ ਸਾਡੇ ਪਹਿਲਾਂ ਆਲਰੇਡੀ ਪਹਿਲਾਂ ਵੀ ਚੱਲ ਰਹੀਆਂ ਸਾਡੀਆਂ ਤਾਂ, ਇਹ ਜਿਹੜੇ ਅਸੀਂ ਹੁਣ ਆਹ ਵੱਟ ਕਟਾਈ ਵਾਲਾ ਅਸੀਂ ਜਿਹੜਾ ਆਹ ਐਡਜਸਟਮੈਂਟ ਇਹਦੀ ਕੀਤੀ ਹੈ, ਇਹ ਦੁਨੀਆ ਨਾਲੋਂ ਅਲੱਗ ਆ ਜੀ, ਕਿਸੇ ਕੋਲ ਅਜੇ ਤੱਕ ਇਹ ਮਾਡਲ ਨਹੀਂ।
ਜੀ, ਹੂੰ ਇਹ ਇੱਥੋਂ ਦਿਖਾਈ, ਇੱਥੋਂ ਦਿਖਾਈ ਮਾੜਾ ਜਿਹਾ ਨੇੜੇ ਆ ਕੇ ਬਾਈ। ਆਹ ਦੇਖ, ਆਹ ਚੀਜ਼ ਇਹਨਾਂ ਨੇ ਨਵੀਂ ਇਹਦੇ ਵਿੱਚ ਅਪਡੇਟ ਦਿੱਤਾ ਹੋਇਆ।
ਹਾਂ, ਇਹ ਤਾਂ ਹਾਂਜੀ, ਇਹ ਆ ਜੀ। ਹੁਣ ਅੱਗੇ ਬਲੇਡ ਹੁਣ ਇੱਧਰ ਦਬਾਅ ਵੱਟ ਦੇ ਵਾਜੂਗਾ, ਵੱਟ ਨੂੰ ਬੜੇ ਸੁਖਾਲੇ ਤਰੀਕੇ ਨਾਲ ਵੱਢਦਾ ਤੁਰਿਆ ਜਾਊਗਾ।
ਵਾਹ ਜੀ,
ਜੇ ਆਪਾਂ ਉਧਰੋਂ ਘੁਮਾ ਕੇ ਲੈ ਕੇ ਆਉਂਦੇ, ਆਪਾਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ ਜੀ।
ਠੀਕ ਆ। ਕੱਲੀ ਇਹੀ ਦਿੱਕਤ ਆ ਰਹੀ ਸੀਗੀ, ਉਹ ਵੀ ਵੀਹ ਕੁ ਪਰਸੈਂਟ ਆ ਰਹੀ ਸੀ, ਉਹ ਵੀ ਹੁਣ ਖਤਮ ਕਰਤੀ ਬਾਈ
ਉਹ ਵੀ ਹਾਂ, ਉਹ ਵੀ ਇਕੱਲੀ ਵੱਟ ਕੱਟਣ ਚ ਆ ਰਹੀ ਸੀ, ਬਾਕੀ ਸਾਡਾ ਅੱਗੇ ਵੀ ਸੌ ਪਰਸੈਂਟ ਸਾਡਾ ਕਲੀਅਰ ਚੱਲਦਾ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ।
ਜੀ। ਜੀ, ਇਹਦੇ ਇਹਦਾ ਕੀ ਰੇਟ ਰਹੂਗਾ
ਮਤਲਬ ਰੇਟ ਸਾਡੇ ਕੋਲ ਅਲੱਗ-ਅਲੱਗ ਆ ਜੀ, ਕੋਈ ਅੱਸੀ, ਮਤਲਬ ਜਿਵੇਂ ਇਹ ਅੱਸੀ ਹਜ਼ਾਰ ਦਾ ਮਾਡਲ ਆ, ਇੱਕ ਪੈਂਹਠ ਹਜ਼ਾਰ ਦਾ ਹੈਗਾ, ਇੱਕ ਸੱਤਰ ਹਜ਼ਾਰ ਦਾ ਹੈਗਾ, ਸੈਂਤੀ ਹਜ਼ਾਰ ਦੇ ਹੈਗੇ ਆ, ਪੱਚੀ ਹਜ਼ਾਰ ਵਾਲੇ ਹੈਗੇ ਆ, ਪੰਦਰਾਂ ਹਜ਼ਾਰ, ਉਹ ਨੀਚੇ ਨੀਚੇ ਬਹੁਤ ਕੁਛ ਹੈਗਾ।
ਜੀ? ਜੀ, ਤੇ ਗਾਰੰਟੀ ਵਾਲੇ ਪਾਸੇ ਵੀ ਕਿਸਾਨਾਂ ਨੂੰ ਬੇਫਿਕਰ ਕਰਦੀ ਜਮਾਂ
ਬਿਲਕੁਲ ਕਰੋ ਜੀ ਜੋ ਤੋਂ।
ਬਈ, ਗਾਰੰਟੀ ਫੁੱਲ ਆ ਪੂਰੀ ਹੈ ਤੁਹਾਡੇ ਵੱਲੋਂ
ਭਾਈ ਸਾਹਿਬ, ਕਿਸਾਨ ਵੀਰ ਨੇ ਮੇਰੇ ਤੋਂ ਚੀਜ਼ ਕਾਹਦੇ ਵਾਸਤੇ ਲੈ ਕੇ ਜਾਣੀ ਹੈ? ਖੇਤ 'ਚ ਚਲਾਉਣ ਵਾਸਤੇ ਔਰ ਆਪਣਾ ਕੰਮ ਕਰਨ ਵਾਸਤੇ।
ਕੰਮ ਕਰਨ ਵਾਸਤੇ। ਠੀਕ ਹੈ ਜੀ।
ਜੇ ਉਹਨਾਂ ਦਾ ਕੰਮ ਮੇਰਾ ਮਸ਼ੀਨ ਨਾ ਕਰੂਗੀ, ਮੈਂ ਮਸ਼ੀਨ ਵਾਪਸ ਲਊਂਗਾ ਪੂਰੇ ਪੈਸਿਆਂ 'ਚ।
ਹੂੰ ਵਾਹ ਜੀ।
ਇਹ ਨਹੀਂ ਵੀ ਮੈਂ ਲਿਬੜ ਗਿਆ ਜੀ, ਤੁਸੀਂ ਇਹਨੂੰ ਆਹ ਕਰਤਾ ਆਹ ਕਰਤਾ, ਬਿਨਾਂ ਸਵਾਲ ਜਵਾਬ
ਜੇ ਕਿਸੇ ਕਿਸਾਨ ਦੀ ਕੰਪਲੇਂਟ ਆਈ ਤਾਂ ਪੂਰੇ ਪੈਸੇ ਵਾਪਸ।
ਪੈਸੇ ਵਾਪਸ ਇੱਕ ਹਫ਼ਤੇ ਦੇ ਵਿੱਚ।
ਵਾਹ ਜੀ। ਲਓ
ਹੁਣ ਜੇ ਅਗਲਾ ਮੈਨੂੰ ਇੱਕ ਛੇ ਮਹੀਨੇ ਬਾਅਦ ਆਖੂਗਾ ਜੀ ਮੋੜੋ, ਉਹ ਨਹੀਂ ਗੱਲ ਬਣਦੀ।
ਬਈ, ਐਡੀ ਗਾਰੰਟੀ ਕੋਈ ਦਮ ਤੇ ਹੀ ਦਿੰਦਾ ਹੁੰਦਾ ਹਨਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਪਹਿਲਾਂ ਤੁਸੀਂ ਪੁਰਜਾ ਦੇਖੋ, ਚਲਾ ਕੇ ਦੇਖੋ।
ਹਾਂਜੀ
ਇੱਥੇ ਜੇ ਕਿਸੇ ਨੇ ਟਰਾਇਲ ਲੈਣਾ ਹੋਵੇ, ਚਲਾ ਕੇ ਦੇਖੇ ਪੂਰਾ
ਹਾਂਜੀ ਬਿਲਕੁਲ, ਲਓ ਜੀ ਟਰਾਇਲ ਚਲਾਓ।
ਜੀ।
ਮੇਰੇ ਇੱਥੇ ਕਿਸਾਨ ਵੀਰ ਆਪਣਾ ਚਲਾ ਰਹੇ ਨੇ ਤੇ ਆਪਣਾ ਤੇ ਚਲੋ ਕੋਈ ਗੱਲ ਨਹੀਂ, ਆਪਾਂ ਥੋੜ੍ਹਾ ਵੀਡੀਓ ਲੇਟ ਹੋ ਗਏ ਹੈ ਨਾ, ਤੇ ਬਾਕੀ ਸਾਡਾ ਚੱਲਣ ਨਾਲੋਂ ਕੰਮ ਨਾ ਕਰਨ ਨਾਲੋਂ ਸਾਡੀ ਸੌ ਪਰਸੈਂਟ।
ਜੀ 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 ਜੀ
ਔਰ ਅਸੀਂ ਇੱਕ ਅਸੀਂ ਹੁਣ ਜਿਵੇਂ ਡਿਸਟਰੀਬਿਊਟਰ ਐਂਡ ਡੀਲਰਾਂ ਦਾ ਵੀ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ।
ਜੀ ਜੀ
ਜੇ ਕਿਸੇ ਮੇਰੇ ਵੀਰ ਨੇ ਕੰਮ ਨਿਊ ਸ਼ੁਰੂ ਕਰਨਾ, ਸਾਡੇ ਨਾਲ ਜੁੜ ਸਕਦਾ।
ਜੀ
ਅਸੀਂ ਉਹਨਾਂ ਨੂੰ ਪੂਰੀ ਮਤਲਬ ਵੀ ਗਾਈਡੈਂਸ ਦੇਵਾਂਗੇ, ਪੂਰੀ ਸਪੋਰਟ ਕਰਾਂਗੇ।
ਜੀ
ਸਪੋਰਟ ਦਾ ਮਤਲਬ ਇਹ ਹੁੰਦਾ ਵੀ ਇਹ ਨਹੀਂ ਵੀ ਅਗਲੇ ਨੇ ਸਾਨੂੰ ਪੈਸੇ ਪਾਤੇ, ਅਸੀਂ ਮਾਲ ਭੇਜਤਾ, ਨਾ ਉਹਨਾਂ ਨੂੰ ਪਤਾ ਨਵੇਂ ਬੰਦੇ ਆ, ਮਤਲਬ ਇਹ ਹੁੰਦਾ ਜੀ ਸਾਡੇ ਨਾਲ।
ਜੀ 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 ਜੀ
ਉਹ ਵੀ ਨਹੀਂ, ਸਾਡੀ ਟੀਮ ਜਾਊਗੀ ਪ੍ਰੋਪਰ ਉਹਨਾਂ ਨੂੰ ਸਮਝਾ ਕੇ ਆਊਗੀ ਕਿਵੇਂ ਇਹਨੂੰ ਚਲਾਉਣਾ ਹੈ, ਕਿਵੇਂ ਅਗਲੇ ਨੂੰ ਚਲਾ ਕੇ ਵਿਖਾਉਣਾ, ਸਾਰਾ ਕੁਝ ਦੱਸਣਾ।
ਜੀ
ਸਾਡੀ ਟੀਮ ਨਾਲ ਡੀਲਰ ਐਂਡ ਡਿਸਟਰੀਬਿਊਟਰ ਦੇ ਨਾਲ ਸਪੋਰਟ ਇਹ ਵੀ ਨਾਲ ਕਰਾਂਗੇ ਅਸੀਂ।
ਜੀ। ਤੇ ਜਿਵੇਂ ਆਹ ਖਰੀਦਣ ਤੋਂ ਬਾਅਦ ਤੁਹਾਡੀ ਸਰਵਿਸ ਵਗੈਰਾ ਪ੍ਰੋਪਰ ਆ ਜਮਾਂ?
ਪ੍ਰੋਪਰ ਆ ਜੀ ਬਿਲਕੁਲ। ਸਾਨੂੰ ਮਤਲਬ ਸਾਡੀ ਚੀਜ਼ 'ਚ ਵੈਸੇ ਬ੍ਰਦਰ ਲਾਮਾ ਹੈ ਹੀ ਨਹੀਂਗਾ।
ਉਸ ਤੋਂ ਬਾਅਦ
ਜੇ ਹੈ ਵੀ ਆ, ਉਹਨੂੰ ਅਸੀਂ ਮਤਲਬ ਜੋ ਸਪੇਅਰ ਪਾਰਟਸ ਹੈਗਾ ਉਹ ਮਤਲਬ ਉਹਨਾਂ ਦੇ ਕੋਲੇ ਰਹਿ ਜਾਂਦਾ, ਅਸੀਂ ਤਾਂ ਮੁੜ ਕੇ ਕਦੀ ਮੰਗਾਇਆ ਵੀ ਨਹੀਂਗਾ, ਉਹਨਾਂ ਨੇ ਨਵਾਂ ਇੱਥੋਂ ਭੇਜ ਦਿੰਦੇ ਅਸੀਂ।
ਬੈਲ ਕਈ ਵਾਰੀ ਜੀ ਜੀ। ਵਾਹ ਜੀ। ਲਓ ਜੀ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਇਹ ਮਿਲੂਗਾ ਕਿੱਥੋਂ ਤੁਹਾਨੂੰ?
ਹਾਂਜੀ,
ਇੱਥੇ ਹੀ ਮਿਲੂਗਾ ਜਾਂ ਤਲਵੰਡੀ ਭਾਈ ਤੋਂ ਹੀ ਮਿਲ ਜੂਗਾ?
ਨਹੀਂ ਇਹ ਇਹਦਾ ਡੀਲ ਅਸੀਂ ਇੱਕ ਥਾਂ ਹੀ ਰੱਖੀ ਡਬਲ ਤੇ ਨਾ, ਕਿਉਂਕਿ ਹਾਂ ਕਾਰਨ ਕੀ ਨਾ, ਸਾਡੀ ਇੱਥੇ ਫੈਕਟਰੀ ਆ ਜੀ।
ਇਹ ਪਿੰਡੋਂ ਹੀ ਮਿਲੂਗਾ ਜੀ।
ਹੁਣ ਪਤਾ ਨਹੀਂ ਹਰੇਕ ਦੀ ਜ਼ਰੂਰਤ ਅਲੱਗ-ਅਲੱਗ ਆ ਜੀ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੇ ਕੁਛ ਐਡਜਸਟਮੈਂਟ ਲੈਣੀ, ਕਿਸੇ ਨੇ ਕੁਛ ਲੈਣੀ ਆ।
ਜੀ ਜੀ ਜੀ
ਉਹ ਫਿਰ ਉੱਥੇ ਤਲਵੰਡੀ ਭਾਈ ਦਾ ਸਾਡਾ ਸ਼ੋਰੂਮ ਆ ਜੀ, ਉੱਥੇ ਕੱਟ ਵੱਢ ਹੁੰਦੀ ਨਹੀਂ ਕੁਛ, ਉਹ ਸਾਰਾ ਸੈਟਅਪ ਤਾਂ ਇਸੇ ਵਾਸਤੇ ਇੱਕ ਜਗ੍ਹਾ 'ਤੇ ਸਹੀ ਰਹਿੰਦਾ।
ਜੀ ਜੀ
ਕਿਉਂਕਿ ਜੇ ਮੰਨ ਲਓ ਦੂਰੋਂ ਆ ਗਿਆ ਅਗਲਾ, ਜੇ ਹੁਣ ਦਸ ਕਿਲੋਮੀਟਰ ਪੰਦਰਾਂ ਅੱਗੇ ਵੀ ਆ ਜਾਏਗਾ, ਵੀਹ ਆ ਜਾਊਗਾ, ਵੀਹ ਕਿਲੋਮੀਟਰ ਵੈਸੇ ਤਲਵੰਡੀ ਭਾਈ ਤੋਂ, ਉਹਦੇ ਨਾਲ ਕੋਈ ਜ਼ਿਆਦਾ ਨਹੀਂ ਸਾਨੂੰ ਕੋਈ ਸੈਟਅਪ ਇੱਕ ਥਾਂ ਤੇ ਸਹੀ ਰਹਿੰਦਾ ਜੀ।
ਜੀ ਸਹੀ ਜੀ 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 ਠੀਕ ਹੈ, ਇੱਥੇ ਬਈ ਪਿੰਡ ਹੀ ਆਉਣਾ ਪਊਗਾ ਤੁਹਾਨੂੰ, ਪਿੰਡ ਫਰੀਦਾ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਨਾ ਜੀ?
ਹਾਂਜੀ, ਫਰੀਦੇ ਵਾਲਾ ਉਤਾੜ, ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ, ਫਰੀਦੇ ਵਾਲਾ, ਹਾਂਜੀ, ਉਤਾੜ, ਹਾਂਜੀ।
ਫਰੀਜੇ ਵਾ ਫਰੀਦੇ ਵਾਲਾ ਉਤਾੜ, ਠੀਕ ਆ। ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਬਈ, ਇਹ ਅੱਜ ਤੋਂ ਪਹਿਲਾਂ ਤੁਸੀਂ ਕਿਸੇ ਵੀਡੀਓ ਦੇ ਵਿੱਚ ਨਹੀਂ ਦੇਖਿਆ ਹੋਣਾ, ਇਹ ਅੱਜ ਹੀ ਇਹਨਾਂ ਨੇ ਲਾਂਚ ਕੀਤਾ ਨਾ ਜੀ ਸਪੈਸ਼ਲ।
ਹਾਂਜੀ, ਇਹ ਜਿਹੜਾ ਮਤਲਬ ਜਿਹੜਾ ਪਿੱਛੇ ਵਾਲਾ, ਹਾਂਜੀ, ਐਡਜਸਟਮੈਂਟ ਵਾਲਾ ਜਿਹੜਾ ਜਿਹੜਾ ਕੰਪੈਨ ਵਾਂਗੂ ਹਿੱਸਾ ਸੀ, ਹਾਂ, ਅਪਡੇਟ ਵਾਲਾ, ਉਹ ਸਾਡੇ ਕੋਲ ਹਾਂਜੀ ਫਸਟ ਟਾਈਮ ਹੁਣ ਤੁਹਾਡਾ ਅੱਜ ਲਾਉਂਚ।
ਜੀ ਜੀ, ਇਹਦੇ ਵਿੱਚ ਜਿਹੜਾ ਅਪਡੇਟ ਅਪਡੇਟ ਦਿੱਤਾ ਤੁਸੀਂ ਨਾ ਜੀ। ਆਜੋ ਇੱਕ ਟਰੈਕਟਰ ਦਿਖਾਉਣੇ ਆ ਤੁਹਾਨੂੰ। ਇਹ ਟਰੈਕਟਰ ਵੀ ਅੱਜ ਹੀ ਲਾਂਚ ਕੀਤਾ ਜੀ?
ਹਾਂਜੀ, ਇਹ ਵੀ ਹਾਂਜੀ ਆਪਣਾ ਜਗਜੀਤ ਗਰੁੱਪ ਦੇ ਐਮ ਡੀ ਸਰ ਆਏ ਸੀਗੇ ਜਗਜੀਤ, ਉਹਨਾਂ ਤੋਂ।
ਹਾਂਜੀ, ਉਹ ਮੈਂ ਤੁਹਾਨੂੰ ਸ਼ਾਰਟ ਲਾਉਂਗਾ।
ਹਾਂਜੀ ਹਾਂਜੀ, ਉਹ ਲਾਂਚ ਉਹਨਾਂ।
ਇਹ ਟਰੈਕਟਰ ਬਾਰੇ ਮੈਨੂੰ ਦੱਸੋ ਵੀ ਆਮ ਟਰੈਕਟਰ ਬਹੁਤ ਜ਼ਿਆਦਾ ਆਉਂਦੇ ਆ ਨਾ, ਇਸ ਇਸ ਜਿਹੜੇ ਇਸ ਵੇਰੀਐਂਟ ਦੇ ਟਰੈਕਟਰ ਆਉਂਦੇ ਆ ਜਿਹੜੇ ਬਾਗਬਾਨੀ ਵਾਸਤੇ ਸਪੈਸ਼ਲ ਹੁੰਦੇ, ਇਹਦੇ ਵਿੱਚ ਕੀ ਅਲੱਗ ਆ?
ਉਹ ਵੀਰ ਜੀ, ਵੀਰੇ ਸਭ ਤੋਂ ਅਲੱਗ ਆਪਣਾ ਕੀ ਹੈ ਜੀ?
ਕੀ ਜੀ
ਸਭ ਤੋਂ ਅਲੱਗ ਆਪਣਾ ਹੈਗਾ ਰੇਟ, ਠੀਕ ਹੈ, ਕੁਆਲਿਟੀ ਹੈਗੀ ਉਹਨਾਂ ਦੇ ਬਰਾਬਰ ਆਪਣੀ,
ਰੇਟ ਜੀ
ਔਰ ਅਠਾਰਾਂ ਐਚ ਪੀ ਦੇ ਵਿੱਚ ਹੈਗਾ। ਸੇਮ ਟਰੈਕਟਰ ਵਾਲੀਆਂ ਜਿਹੜੀਆਂ ਵੱਡੇ ਟਰੈਕਟਰ 'ਚ ਫੈਸਿਲਿਟੀਆਂ, ਉਹ ਛੋਟੇ ਦੇ ਵਿੱਚ ਸੇਮ ਨੇ।
ਜੀ ਸੇਮ,
ਜੋ ਕੁਛ ਉਹ ਚਲਾਉਂਦੇ ਹਾਂ, ਇਹ ਛੋਟੇ ਸੰਦ ਚਲਾਉਣਗੇ, ਉਹ ਵੱਡੇ ਚਲਾਉਂਦੇ।
ਠੀਕ ਆ
ਜਿੰਨਾ ਸਮਾਨ, ਕੋਈ ਟਰਾਲੀ ਹੋ ਗਈ, ਰੂਟਾਵੇਟਰ ਹੋ ਗਿਆ, ਟਰੈਕਟਰ ਦੇ ਐਚ ਪੀ ਦੇ ਹਿਸਾਬ ਨਾਲ ਪੈਣੇ ਜੀ ਸਾਰੇ।
ਜੀ ਜੀ।
ਜਿਹਦੇ ਐਚ ਪੀ ਦੇ ਹਿਸਾਬ ਨਾਲ ਚਾਰ ਫੁੱਟ ਤੱਕ ਰੂਟਾਵੇਟਰ ਖਿੱਚਦਾ ਬੜੇ ਆਰਾਮ ਨਾਲ।
ਚਾਰ ਫੁੱਟ ਤੱਕ ਖਿੱਚ ਲੂਗਾ, ਠੀਕ ਆ।
ਹਾਂ, ਚਾਰ ਫੁੱਟ ਰੂਟਾਵੇਟਰ ਚਲਾਊਗਾ।
ਤੇ ਇਹ ਫੀਲਡ ਮਾਰਸ਼ਲ ਵਾਲਾ ਨਾ ਜੀ? ਫੀਲਡ ਮਾਰਸ਼ਲ, ਠੀਕ ਹੈ ਜੀ, ਓਕੇ।
ਹਾਂਜੀ, ਫੀਲਡ ਮਾਰਸ਼ਲ ਦਾ ਇਹਦੇ ਵਿੱਚ ਇੰਜਣ ਆ। ਹਾਂਜੀ, ਫੀਲਡ ਮਾਰਸ਼ਲ ਦਾ ਇੰਜਣ ਦੇ ਵਿੱਚ ਦੋ ਲੱਖ ਅੱਸੀ ਹਜ਼ਾਰ ਰੁਪਈਆ ਸਿਰਫ।
ਇਹਦਾ ਰੇਟ ਕੀ ਰੱਖਿਆ ਹੋਇਆ ਜੀ? ਦੋ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਆ ਸਿਰਫ।
ਹਾਂਜੀ,
ਇਹਨਾਂ ਨੇ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਕਵਾ ਵੀ ਕੰਮ ਉਨਾ ਹੀ ਦਊ ਜਿਹੜਾ ਆਮ ਟਰੈਕਟਰ ਦਿੰਦੇ ਆ, ਪਰ ਰੇਟ ਉਹਨਾਂ ਨਾਲੋਂ ਬਹੁਤ ਘੱਟ ਨਾ, ਜਿਹੜੀ ਕਿ ਸਭ ਤੋਂ ਵੱਡੀ ਗੱਲ ਜੀ।
ਬਹੁਤ ਘੱਟ। ਜਿਹੜਾ ਆਮ ਮਾਰਕੀਟ ਚੱਲਦੇ ਆ ਜੀ ਸਾਰੇ, ਮਤਲਬ ਕੰਪਨੀ ਲੈਂਦੇ ਆ, ਕੋਈ ਪੰਜ ਲੱਖ ਦਾ, ਕੋਈ ਸਾਢੇ ਪੰਜ ਲੱਖ ਦਾ, ਕੋਈ ਛੇ ਲੱਖ ਲੱਖ, ਕੰਪਨੀਆਂ ਦੇ ਅਲੱਗ-ਅਲੱਗ ਰੇਟ ਨੇ।
ਜੀ ਜੀ
ਠੀਕ ਹੈ ਜੀ। ਕੋਈ ਹੁਣ ਮੰਨ ਲਓ ਵੀ ਹੋਰ ਕੰਪਨੀ ਦਾ ਪੈਟਰੋਲ 'ਚ ਵੀ ਆਉਂਦੇ ਨੇ, ਪਰ ਇਹ ਸਾਡਾ ਡੀਜ਼ਲ ਵਾਲਾ ਹੈ।
ਜੀ।
ਉਹ ਬਾਰਾਂ ਐਚ ਪੀ ਦਾ, ਸਾਡਾ ਅਠਾਰਾਂ ਐਚ ਪੀ ਦਾ
ਇਹ ਵੀ ਅੱਜ ਤੋਂ ਬਾਅਦ ਤੁਹਾਡੇ ਇੰਪਲੀਮੈਂਟ 'ਚ ਐਡ ਹੋ ਗਿਆ, ਇਹ ਵੀ ਮਿਲਿਆ ਕਰੋ ਜੀ।
ਹੋ ਗਿਆ ਜੀ, ਮਿਲਿਆ ਕਰੇਗਾ ਜੀ ਨਾਲ, ਕਿਉਂਕਿ ਇਹ ਬਾਗਾਂ ਦੇ ਵਿੱਚ ਜਿਹੜੀਆਂ ਵੇਲ ਵਾਲੀਆਂ ਸਬਜ਼ੀਆਂ ਵਿੱਚ, ਉਹਨਾਂ ਵਿੱਚ ਮੇਨ ਚੱਲਦਾ ਜੀ।
ਲਓ, ਉਹਨਾਂ ਵਾਸਤੇ ਬਹੁਤ ਕਾਮਯਾਬ ਟਰੈਕਟਰ ਹੈ ਜੀ।
ਹਾਂਜੀ, ਔਰ ਫੁੱਲ ਪੂਰੀ ਚੱਲਣ ਦੀ ਔਰ ਪੂਰੇ ਕੰਮ ਕਰਨ ਦੀ ਫੁੱਲ ਗਰੰਟੀ ਹੈ ਜੀ।
ਤੇ ਇੱਕ ਜੀ ਗਾਰੰਟੀ ਸਾਰੇ ਗਏ
ਜਿੰਨਾ ਅਸੀਂ ਕਹਿ ਕੇ ਭੇਜਾਂਗੇ ਵੀ ਇੰਨਾ ਮਸ਼ੀਨ ਕੰਮ ਸਾਡੀ ਟਰੈਕਟਰ ਕਰੂਗਾ, ਨਾ ਕਰੇਗਾ ਤਾਂ ਅਸੀਂ ਉਹ ਗੱਲ ਦੇ ਜ਼ਿੰਮੇਵਾਰ ਹੋਵਾਂਗੇ।
ਜੀ। ਚਾਹੇ ਯਾਰ ਤੁਸੀਂ ਇਹਨਾਂ ਤੋਂ ਕੋਈ ਛੋਟਾ ਇੰਪਲੀਮੈਂਟ ਖਰੀਦ ਲਿਓ, ਚਾਹੇ ਜਮਾਂ ਹੀ ਵੱਡਾ ਖਰੀਦ ਲਿਓ, ਗਾਰੰਟੀ ਫੁੱਲ ਹੀ ਹੋਊ ਤੁਹਾਡੀ, ਹੈ ਨਾ ਜੀ?
ਫੁੱਲ ਆ ਜੀ। ਇਕੱਲੇ ਇੱਕ ਹੁੰਦੀ ਨਾ ਵੀਰੇ, ਆਪਾਂ ਇੱਕ ਹੁੰਦਾ ਵੀ ਆਨਲਾਈਨ ਹਨਾ, ਆਪਾਂ ਤੁਸੀਂ ਵੀਡੀਓ ਬਣ ਰਹੀ ਆ, ਮੈਂ ਤੁਹਾਨੂੰ ਕਹਿ ਰਿਹਾ ਜੀ ਗਰੰਟੀ, ਮੁੜ ਕੇ ਬਾਅਦ 'ਚ ਤੁਹਾਡਾ ਕਿਸੇ ਦਾ ਫੋਨ ਆਵੇ, ਮੈਂ ਆਖਿਆ ਯਾਰ ਐਵੇਂ ਐਵੇਂ ਨਹੀਂ, ਮਤਲਬ ਉਹ ਨਹੀਂ ਕੰਮ ਹੈਗਾ ਸਾਡਾ।
ਜੀ ਜੀ ਜੀ, ਗਾਰੰਟੀ ਪੂਰੀ।
ਅਸੀਂ ਬਿਲਕੁਲ ਫੁੱਲ ਗਰੰਟੀ ਦੇ ਕੰਮ ਕਰਦੇ ਹਾਂ ਜੀ, ਗਰੰਟੀ ਤੋਂ ਬਿਨਾਂ ਤਾਂ ਮਤਲਬ ਹੀ ਨਹੀਂ ਕੰਮ ਕਰੀਏ।
ਵਾਹ ਜੀ, ਲਓ ਜੀ, ਇੱਕ ਇਹਨਾਂ ਨੇ ਇੱਧਰਲੇ ਪਾਸੇ ਦਿਖਾਉਣੇ ਆ। ਇਹ ਡੀਜ਼ਲ ਪੰਪ ਬਣਾਇਆ ਜੀ?
ਹਾਂਜੀ, ਆਪਾਂ ਮੰਨ ਲਓ ਵੀ ਹਾਂਜੀ, ਅਰੇ ਆਪਾਂ ਹਾਂ ਐਕਸਪੋਰਟ ਕਰਾਉਂਦੇ ਹਾਂ, ਬਾਹਰੋਂ ਹੀ ਆਉਂਦਾ, ਕਿਉਂਕਿ ਇੱਕ ਬਣਾਉਣਾ ਕਰਨਾ ਉਹ ਅਲੱਗ ਚੀਜ਼ ਹੁੰਦੀ ਨਾ, ਉਹ ਸਭ ਇੱਕ ਚੱਕਰ ਵੀ ਹੋ ਜੇ, ਜਿੰਨਾ ਮਰਜ਼ੀ ਕੋਈ ਝੂਠ ਬੋਲੀ ਜਾਏ, ਉਹ ਆਪਣਾ ਕੰਮ ਨਹੀਂ ਹੈਗਾ ਸਾਡੇ ਤੇ ਕਲੀਅਰ।
ਜੀ, ਓਕੇ ਜੀ। ਅੱਛਾ, ਇਹ ਐਕਸਪੋਰਟ ਕਰਾਉਣੇ ਤੁਸੀਂ ਬਾਹਰੋਂ।
ਹਾਂਜੀ,
ਇਹਦਾ ਕੀ ਕੰਮ ਆ ਜੀ ਵੈਸੇ ਦਰਸ਼ਕਾਂ ਨੂੰ ਦੱਸ ਦਈਏ
ਇਹ ਮਤਲਬ ਵੀਰੇ ਡੀਜ਼ਲ ਆ, ਡੀਜ਼ਲ ਪੈਟਰੋਲ ਪੰਪ ਵਾਲਾ ਹੀ ਹੈ, ਸੇਮ ਸਿਸਟਮ ਸਾਰਾ ਜੀ, ਪੂਰਾ ਫਰਕ ਨਹੀਂ ਹੈਗਾ ਉਹਦੇ ਨਾਲੋਂ।
ਜੀ। ਜੀ, ਬਣਿਆ ਤਾਂ ਨਾ ਪੈਟਰੋਲ ਪੰਪ ਹੀ ਹੈ ਕਹਿ ਲਈ ਜੀ।
ਪੈਟਰੋਲ ਪੰਪ ਆ ਜੀ, ਉੱਤੇ ਮੀਟਰ ਲੱਗਾ ਹੈ, ਹੁਣ ਅੱਗੇ ਚਲਾਇਆ ਸੀ ਦਸ ਲੀਟਰ ਉਹਨੇ ਤੇਲ ਕੱਢਿਆ।
ਜੀ। ਇਹ ਜਿਵੇਂ ਬਾਈ ਤੁਸੀਂ ਡੀਜ਼ਲ ਡੂਜ਼ਲ ਕੱਢਣਾ ਹੁੰਦਾ, ਜਿਵੇਂ ਵੇਸਟੇਜ ਹੁੰਦੀ, ਉਹ ਨਹੀਂ ਹੁੰਦੀ ਹੈ ਨਾ ਹੁਣ ਨਾ ਤਾਂ ਕੋਈ ਕਚਰਾ ਕੁਚਰਾ ਆਊਗਾ, ਫਿਲਟਰ ਫੁਲਟਰ ਇਹਦੇ ਵਿੱਚ ਪ੍ਰੋਪਰ ਲੱਗੇ ਹੋਏ ਆ।
ਨਾ, ਜਮ੍ਹਾਂ ਹੀ ਨਹੀਂ ਹੈਗੀ ਜੀ। ਜੀ,
ਇੱਕ ਇਹ ਗੱਲ ਆ, ਤੁਹਾਨੂੰ ਇੱਕ ਗੱਲ ਸੁਣ ਲਓ, ਇਹ ਹਿਸਾਬ ਕਿਤਾਬ ਆ ਵੀ ਤੁਹਾਡੇ ਘਰੇ ਪੰਪ ਲੱਗ ਜੂਗਾ, ਹੈ ਨਾ ਜੀ।
ਲੱਗ ਜਾਏਗਾ ਜੀ।
ਇਹਦਾ ਕੀ ਰੇਟ ਰੱਖਿਆ ਜੀ ਫਿਰ?
ਇਹਦੇ ਦੋ ਮਾਡਲ ਨੇ ਜੀ, ਇੱਕ ਬਾਰਾਂ ਕੁ ਹਜ਼ਾਰ ਰੁਪਏ 'ਚ ਆ, ਇੱਕ ਤੇਰਾਂ ਹਜ਼ਾਰ ਰੁਪਏ ਦਾ, ਦੋ ਮਾਡਲ
ਜੀ ਜੀ। ਇਹ ਬਾਰਾਂ ਤੇਰਾਂ ਹਜ਼ਾਰ ਦੇ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। ਅਲੱਗ ਆਪਾਂ ਪ੍ਰੋਪਰ ਰੀਲ ਪਾਵਾਂਗੇ ਵੀ ਕਿਵੇਂ ਚੱਲਦਾ, ਕੀ ਸਿਸਟਮ ਹੈ ਜੀ।
ਜੀ।
ਆਜੋ ਹੁਣ ਤੁਹਾਨੂੰ ਅੱਗੇ ਹੋਰ ਦਿਖਾਉਣੇ ਆ
ਸੈਟਅਪ ਦਿਖਾ ਦਿਓ, ਤਿੰਨ ਵਾਲਾ, ਇੱਕ ਦੋ ਤਿੰਨ ਸਾਰਾ।
ਜੀ। ਇਹਦੇ ਬਾਰੇ ਵੀ ਗੱਲ ਕਰੀ ਚੱਲੇ ਜੀ ਫਿਰ ਜੀ।
ਹਾਂਜੀ, ਉਹ ਕਰਦੇ ਸਪਰੇਅ ਤੂੰ ਇਹਨਾਂ ਦਾ ਕਰ।
ਤੁਸੀਂ ਦੱਸੋ ਜੀ ਇਹਦੇ ਬਾਰੇ ਮੈਨੂੰ।
ਇਸ ਤਰ੍ਹਾਂ ਵੀਰ ਜੀ ਵੀਡਰ ਤਾਂ ਆਪਣਾ ਹੈ ਇੱਕ ਆ ਜੀ, ਇਹਨੂੰ ਆਪਾਂ ਥੱਲੋਂ ਜਿਵੇਂ ਵੱਧ ਘੱਟ ਕਰਨਾ ਜੀ, ਇਹ ਹੋ ਜਾਂਦਾ ਜੀ।
ਜੀ ਜੀ।
ਇਹ ਤਿੰਨੇ ਮਾਡਲ ਉਹਦੇ ਪਏ ਹੋਏ ਨੇ।
ਠੀਕ ਆ
ਹਾਂਜੀ, ਜਿਵੇਂ ਦਸ ਇੰਚੀ ਹੋ ਜਾਂਦਾ ਜੀ।
ਜੀ।
ਹਾਂਜੀ, ਇਹ ਆਪਣਾ ਬਾਰਾਂ ਇੰਚ ਹੋ ਗਿਆ ਜੀ।
ਜੀ।
ਇਹ ਆਪਣਾ ਚੌਦਾਂ ਤੋਂ ਲੈ ਕੇ ਤਾਂ ਆਪਾਂ ਨੂੰ ਆਪਣਾ ਅਠਾਰਾਂ ਵੀਹ ਤੱਕ ਇੰਚ ਤੱਕ ਇਹਨੂੰ ਕਰ ਸਕਦੇ, ਚੌਵੀ ਇੰਚ ਤੱਕ ਵੀ ਇਹਨੂੰ ਕਰ ਸਕਦੇ ਹਾਂ ਜੀ।
ਜੀ।
ਹਾਂਜੀ, ਇਹਦੀ ਇਹ ਖਾਸੀਅਤ ਵੀਰ ਜੀ ਥੱਲੇ ਇਸ ਤਰ੍ਹਾਂ ਜਿਵੇਂ ਆਪਾਂ ਸਿੰਗਲ ਬਲੇਡ 'ਚ ਵੀ ਇਹਨੂੰ ਚਲਾ ਸਕਦੇ ਹਾਂ, ਇਹ ਨੌ ਤੋਂ ਦਸ ਇੰਚ ਹੋ ਜਾਂਦਾ ਜੀ।
ਜੀ। ਜੀ।
ਫਿਰ ਡਬਲ ਬਲੇਡ 'ਚ ਹੋ ਗਿਆ, ਫਿਰ ਇਹ ਟ੍ਰਿਪਲ ਬਲੇਡ 'ਚ ਹੋ ਗਿਆ ਜੀ।
ਜੀ ਜੀ ਠੀਕ ਆ।
ਹਾਂਜੀ, ਇੱਕ ਬਲੇਡ ਆਪਾਂ ਹੋਰ ਲਾਉਣ ਦੀ ਵੀ ਇਹਨੂੰ ਸ਼ਮਤਾ ਰੱਖਦੇ ਹਾਂ ਜੀ, ਹੋਰ ਲੱਗ ਜੂਗਾ ਜੀ।
ਹੋਰ ਲੱਗ ਜੂਗਾ ਇੱਕ, ਠੀਕ ਆ
ਹਾਂਜੀ, ਕੰਮ ਦੇ ਮੁਤਾਬਕ ਜਿਵੇਂ ਕੋਈ ਆਪਣੇ ਬੈੱਡ ਬੂਡ ਜ਼ਿਆਦਾ ਚੌੜਾਈ ਦੇ ਵਿੱਚ ਹੁੰਦੇ ਆ ਤਾਂ ਉਹਨਾਂ ਦਾ ਵੀ ਆ ਜੀ।
ਜੀ। ਜੀ।
ਬਾਕੀ ਮਟੀਰੀਅਲ ਵੀਰੇ ਸੇਮ ਰਹੂਗਾ, ਥੱਲੋਂ ਚੇਂਜ ਹੁੰਦਾ ਜਾਊਗਾ ਉਹ ਕਸਟਮਰ ਦੀ ਡਿਮਾਂਡ 'ਤੇ, ਜੋ ਵੀ ਕਸਟਮਰ ਚਾਹੁੰਦਾ ਜਿਸ ਤਰ੍ਹਾਂ ਵੀ ਸਾਡੇ ਕੋਲ ਆ ਜਾਣ, ਆਣ ਕੇ ਦਸ ਮਿੰਟ ਬੈਠ ਜਾਣ, ਵੀਹ ਮਿੰਟ ਬੈਠ ਜਾਣ ਵੀਰੇ, ਵੀਹਾਂ ਮਿੰਟਾਂ ਦੇ ਵਿੱਚ ਉਹ ਸਾਰਾ ਵੀਡਰ ਥੱਲੋਂ ਰੈਡੀ ਹੋ ਜਾਂਦਾ।
ਓਕੇ। ਜਿਸ ਹਿਸਾਬ ਦਾ ਜੀ। ਹੂੰ ਵਾਹ
ਉਹ ਆਪਣੀ ਡਿਮਾਂਡ ਦੇ ਹਿਸਾਬ ਨਾਲ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਆ ਜੀ।
ਜੀ।
ਹਾਂਜੀ,
ਲਓ ਜੀ, ਇਹ ਤੁਸੀਂ ਚੈੱਕ ਕਰ ਲਓ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ, ਹਰੇਕ ਚੀਜ਼ ਤੁਹਾਨੂੰ ਦਿਖਾਵਾਂਗੇ। ਹੁਣ ਅੱਗੇ ਹੋਰ ਚੀਜ਼ਾਂ ਜਿਹੜੀਆਂ ਇਹਨਾਂ ਨੇ ਬਣਾਈਆਂ ਹੋਈਆਂ ਨਾ
ਇਹ ਪੱਠਿਆਂ ਵਾਲੀ ਮਸ਼ੀਨ ਵੀਰ ਜੀ ਬਣਾਈ ਆ।
ਜੀ, ਇਹਦੇ ਬਾਰੇ ਵੀ ਦੱਸੋ ਜੀ ਮੈਨੂੰ। ਇਹ ਵੀ ਪੱਠਿਆਂ ਪੱਠਿਆਂ ਵਾਲੀ ਮਸ਼ੀਨ ਬਣਾਈ ਹੋਈ ਹੈ ਜੀ।
ਹਾਂਜੀ, ਇਹ ਵੀਰ ਜੀ ਜਿਵੇਂ ਆਪਣਾ ਸਟਾਲਾ ਕੱਟਣਾ ਜਾਂ ਆਪਾਂ ਚਰੀ ਕੱਟਣੀ ਆ ਜੀ, ਉਹ ਹਰ ਇੱਕ ਚੀਜ਼ ਆਪਾਂ ਇਹਦੇ ਨਾਲ ਕਰ ਸਕਦੇ ਹਾਂ।
ਜੀ। ਹੂੰ ਜੀ, ਇਹਦੇ ਨਾਲ ਕੱਟ ਸਕਦੇ, ਠੀਕ ਹੈ
ਹਾਂਜੀ, ਜਿਵੇਂ ਆਪਣਾ ਕੋਈ ਮੱਕੀ ਵਗੈਰਾ ਹੋਈ, ਉਹ ਵੀ ਕੱਟੀ ਜਾਂਦੀ ਹੈ, ਲੇਕਿਨ ਉਹਦਾ ਕਟਰ ਅਲੱਗ ਹੁੰਦਾ ਜੀ।
ਜੀ।
ਹਾਂਜੀ, ਇਹਦੀ ਵੀਰੇ ਜਿਹੜੀ ਕੋਸਟ ਹੈਗੀ ਲੱਖ ਤੋਂ ਸ਼ੁਰੂ ਹੋ ਕੇ ਇੱਕ ਲੱਖ ਚਾਲੀ ਹਜ਼ਾਰ ਤੱਕ ਐਂਡ ਹੋ ਜਾਂਦਾ ਜੀ।
ਇਹਦੇ ਹੋਰ ਮਾਡਲ ਵੀ ਆਉਂਦੇ ਆ
ਹਾਂ, ਹੋਰ ਮਾਡਲ ਵੀ ਆਉਂਦੇ ਆ ਜੀ, ਉਹ ਅਲੱਗ-ਅਲੱਗ ਮਾਡਲ ਆ, ਜਿਵੇਂ ਹੋਂਡਾ ਦੇ ਇੰਜਨ ਵਿੱਚ ਆਪਾਂ ਚਾਈਨੀਜ਼ ਦੇ ਇੰਜਨ ਵਿੱਚ ਵੀ ਇਹ ਲੈ ਸਕਦੇ ਹਾਂ ਜੀ।
ਜੀ। ਜੀ। ਇਹ ਇਹ ਕਿੰਨੇ ਕੁ ਮਾ- ਜਿਹੜਾ ਆਪਣੇ ਸਾਹਮਣੇ ਹੋਇਆ ਕਿੰਨੇ ਕੁ ਵਾਲਾ?
ਇਹ ਤਿੰਨ ਮਾਡਲ ਆ ਜੀ, ਇਹ ਆਪਣੇ ਇੱਕ ਲੱਖ ਵੀਹ ਹਜ਼ਾਰ ਵਾਲਾ ਮਾਡਲ ਆ ਜੀ।
ਇੱਕ ਲੱਖ ਵੀਹ ਹਜ਼ਾਰ, ਠੀਕ ਹੈ ਜੀ।
ਜੀ ਹਾਂਜੀ, ਇਹਦੇ ਵਿੱਚ ਵੀਰ ਜੀ ਇਸ ਤਰ੍ਹਾਂ ਜਿਵੇਂ ਇਹ ਹੈ ਕੀਮਤ, ਇਹ ਜਿਵੇਂ ਹੋਂਡਾ ਦਾ ਆਪਣਾ, ਇਹਨੂੰ ਹੋਂਡਾ ਦਾ ਇੰਜਨ ਲੱਗਾ ਜੀ, ਉਹਨੂੰ ਚਾਈਨੀਜ਼ ਇੰਜਨ ਲੱਗਾ ਜੀ।
ਲਓ ਜੀ। ਜੀ। ਹੋਂਡਾ ਦਾ ਇੰਜਨ, ਓਕੇ,
ਹਾਂਜੀ, ਉਹ ਫਿਰ ਜੇ ਆਪਾਂ ਹੋਰ ਡਾਊਨ ਇੰਜਨ ਲਾਵਾਂਗੇ ਚਾਈਨਾ ਦਾ ਤਾਂ ਕੀਮਤ ਇਹਦੀ ਘਟਦੀ ਜਾਊਗੀ।
ਠੀਕ ਆ। ਇਹਦੀ ਕੀਮਤ ਉਹਦੇ ਨਾਲੋਂ ਜ਼ਿਆਦਾ ਵਾ ਜੀ।
ਜਿਸ ਤਰ੍ਹਾਂ ਇਹ ਇਹ ਅੱਸੀ ਹਜ਼ਾਰ ਰੁਪਈਆ ਵੀਰੇ ਹੋਂਡਾ ਦੇ ਇੰਜਨ 'ਚ।
ਜੀ।
ਜੇ ਆਪਾਂ ਚਾਈਨਾ ਦਾ ਇੰਜਨ ਲਾਉਂਦੇ ਹਾਂ, ਇੱਕ ਕੀਮਤ ਆਪਣੀ ਰਹਿ ਜੂਗੀ ਪੈਂਹਠ ਹਜ਼ਾਰ ਰੁਪਈਆ।
ਜੀ।
ਇੱਕ ਜੇ ਆਪਾਂ ਥੋੜ੍ਹਾ ਜਿਹਾ ਚਾਈਨੀਜ਼ ਇੰਜਨ ਵਧੀਆ ਲਾਉਂਦੇ ਹਾਂ ਤਾਂ ਉਹਦੀ ਕੀਮਤ ਰਹਿ ਜੂਗੀ ਸੱਤਰ ਹਜ਼ਾਰ ਰੁਪਈਆ ਜੀ।
ਹੁਣ ਉਹਦੇ ਵਿੱਚ ਜਿਹੜਾ ਚਾਈਨੀਜ਼ ਇੰਜਨ ਲੱਗਿਆ ਹੋਇਆ, ਉਹਦੀ ਗਾਰੰਟੀ ਫੁੱਲ ਹੋਊਗੀ ਤੁਹਾਡੇ ਵੱਲੋਂ ਪੂਰੀ?
ਹਾਂਜੀ, ਬਸ ਜੋ ਇੰਜਨ ਦੀ ਗਾਰੰਟੀ ਹੁੰਦੀ ਹੈ ਜੀ, ਉਹ ਛੇ ਕੁ ਮਹੀਨੇ ਦੀ ਅਸੀਂ ਦੇ ਸਕਦੇ ਹਾਂ, ਤੇ ਹੋਂਡਾ ਦੀ ਇੱਕ ਸਾਲ ਦੀ ਗਾਰੰਟੀ ਹੈ ਜੀ।
ਓਕੇ, ਇਹਦੀ ਤਾਂ ਫਿਰ ਫੁੱਲ ਹੀ ਗਾਰੰਟੀ ਹੈ ਨਾ।
ਹਾਂ, ਫੁੱਲ ਗਾਰੰਟੀ ਹੈ ਜੀ।
ਇਹਦੇ ਵਿੱਚ ਥੋੜ੍ਹਾ ਜਿਹਾ ਰੇਟ ਦਾ ਫਰਕ ਪਊਗਾ ਉਹਦੇ ਵਿੱਚ, ਕਿਉਂਕਿ ਜੀ ਭੈਣੇ ਕਿਉਂਕਿ ਇੰਜਨ ਵੀ ਵਧੀਆ ਨਾ, ਫਿਰ ਇੱਕ ਸਾਲ ਦੀ ਗਾਰੰਟੀ ਦੇ ਨਾਲ ਤਾਂ ਇਹ ਆਉਂਦਾ ਹੀ ਆਉਂਦਾ।
ਰੇਟ 'ਚ ਵੀਰੇ ਜਦੋਂ ਹੋਂਡਾ ਦਾ ਇੰਜਨ ਲੱਗ ਗਿਆ ਤਾਂ ਰੇਟ ਦਾ ਫਰਕ ਪੈਣਾ ਹੀ ਪੈਣਾ ਜੀ। ਹਾਂਜੀ, ਇੰਜਨ ਬਹੁਤ ਕੀਮਤੀ ਹੈ ਜੀ।
ਇਹਦੀ ਅੱਖਾਂ ਮੀਚ ਕੇ ਇੱਕ ਸਾਲ ਦੀ ਗਾਰੰਟੀ ਹੈ ਜੀ।
ਹਾਂਜੀ
ਬਾਕੀ ਇੱਧਰਲੇ ਪਾਸੇ ਪਿਆ, ਇਹਦੇ ਵਿੱਚ ਚਾਈਨੀਜ਼ ਇੰਜਨ ਲੱਗਿਆ ਹੋਇਆ, ਇਹਦੀ ਗਾਰੰਟੀ ਛੇ ਮਹੀਨਿਆਂ ਦੀ ਆ।
ਜੀ।
ਰੇਟ ਦਾ ਵੀ ਫਰਕ ਆ ਨਾ, ਰੇਟ ਵੀ ਘੱਟ।
ਹਾਂਜੀ, ਰੇਟ ਵੀਰ ਜੀ ਜੇ ਆਪਾਂ ਇੰਜਨ ਚਾਈਨੀਜ਼ ਲਾਉਂਦੇ ਹਾਂ ਪੈਂਹਠ ਸੱਤਰ, ਅਤੇ ਜੇ ਆਪਾਂ ਹੋਂਡਾ ਦੇ ਇੰਜਨ 'ਚ ਆ ਜਾਂਦੇ ਫਿਰ ਅੱਸੀ ਹਜ਼ਾਰ ਰੁਪਈਆ ਜੀ।
ਜੀ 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 ਬਾ
ਇੰਜਨਾਂ ਦੇ ਵਿੱਚ ਵੀ ਅਲੱਗ-ਅਲੱਗ ਕੁਆਲਟੀਆਂ ਜੀ, ਚਾਈਨੀਜ਼ ਇੰਜਨਾਂ 'ਚ ਵੀ ਬਹੁਤ ਜ਼ਿਆਦੀਆਂ ਕੁਆਲਟੀਆਂ ਜੀ।
ਜੀ ਜੀ ਤੇ ਬਾਕੀ ਲੋਹੇ ਲੋਹੇ ਦੀ ਕੁਆਲਿਟੀ ਓਕੇ ਜਮਾਂ
ਹਾਂਜੀ, ਇਹ 'ਚ ਉਹ ਤਾਂ ਵੀਰ ਜੀ ਬਹੁਤ ਮਤਲਬ ਕਿ ਕੁਆਲਿਟੀ ਹੈ ਹੀ ਏ ਵਨ ਆ ਜੀ, ਆਪਾਂ ਆਪ ਸਾਰਾ ਰੈਡੀ ਕਰਦੇ ਹਾਂ ਜੀ।
ਜੀ। ਬਾਕੀ ਤਾਂ ਯਾਰ ਜਿੱਥੇ dhillon power ਲਿਖਿਆ ਲੱਗ ਗਿਆ, ਉੱਥੇ ਦਾ ਭਰੋਸਾ ਫੁੱਲ ਆ ਤੇ ਕਮਾਲ ਦੀ ਕੁਆਲਿਟੀ ਤੁਹਾਨੂੰ ਮਿਲੂਗੀ।
ਹਾਂਜੀ,
ਅੱਗੇ ਵੀ ਆਪਾਂ ਬਾਈ ਹੋਰਾਂ ਦੀ ਵੀਡੀਓ ਕੀਤੀਆਂ, ਉਦੋਂ ਵੀ ਤੁਸੀਂ ਦੇਖੀਆਂ ਹੋਣਗੀਆਂ ਜੀ।
ਜੇ ਆਪਾਂ ਇਹ ਪਲਾਉ ਲੈਣਾ ਵੀਰ ਜੀ, ਇਹ ਪਲਾਉ ਟਾਇਰ ਇਹ ਅਲੱਗ ਨੇ, ਇਹ ਅੱਠ ਹਜ਼ਾਰ ਰੁਪਏ ਦਾ ਸੈਗਮੈਂਟ ਅਲੱਗ ਹੈ ਜੀ।
ਜੀ ਓਕੇ, ਇਹਨਾਂ ਤੋਂ ਬਿਨਾਂ ਉਹਨੇ ਦਾ ਮਿਲੂਗਾ, ਬਾਕੀ ਜੇ ਇਹ ਵਿੱਚ ਐਡ ਕਰਵਾਉਣਾ ਤਾਂ ਉਹ ਤੁਹਾਡਾ ਰੇਟ ਵੱਧ।
ਹਾਂ, ਐਡ ਕਰਵਾਉਣਾ ਇਹ, ਹਾਂਜੀ, ਇਹ ਰੇਟ ਅਲੱਗ ਨੇ ਜੀ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ, ਫਿਰ ਇਸ ਤਰ੍ਹਾਂ ਵੀਰ ਜੀ ਇਹਦੇ ਵਿੱਚ ਵੀ ਆਪਣੇ ਤਿੰਨ ਚਾਰ ਕੁਆਲਿਟੀਆਂ ਆਉਂਦੀਆਂ ਪਲਾਉ ਦੇ ਵਿੱਚ ਵੀ।
ਪਲੋ ਦੇ ਵਿੱਚ ਵੀ ਤਿੰਨ ਚਾਰ ਕੁਆਲਿਟੀ
ਹਾਂ, ਇਹ ਤਿੰਨ ਹਜ਼ਾਰ ਤੋਂ ਵੀਰੇ ਪਲਾਉ ਸ਼ੁਰੂ ਹੋ ਜਾਂਦਾ, ਤਿੰਨ ਹਜ਼ਾਰ, ਪੈਂਤੀ ਸੌ ਅਤੇ ਪੈਂਹਠ ਸੌ ਰੁਪਈਆ।
ਜੀ। ਠੀਕ ਆ ਜੀ।
ਹਾਂਜੀ, ਇਹ ਵੀ ਅਲੱਗ ਅਲੱਗ ਨੇ।
ਹੁਣ ਜੇ ਕਿਸੇ ਦੇ ਘਰੇ ਬਾਈ ਕਈ ਵਾਰੀ ਕੋਠੀਆਂ ਕਾਠੀਆਂ ਦੇ ਵਿੱਚ ਨਾ ਘਾਹ ਘੂ ਬੀਜਿਆ ਹੁੰਦਾ ਜਾਂ ਕਿਸੇ ਨੇ ਪਾਰਕ ਦੇ ਵਿੱਚ ਘਾਹ ਘੂ ਕੱਟਣਾ ਹੁੰਦਾ, ਉਹ ਵੀ ਮਸ਼ੀਨਾਂ ਆਪਣੇ ਕੋਲ ਹੈਗੀਆਂ, ਉਹ ਵੀ ਤੁਹਾਨੂੰ ਦਿਖਾਉਣੇ ਆ।
ਹਾਂਜੀ, ਉਹ ਵੀ ਸਾਰੀਆਂ ਮਸ਼ੀਨਾਂ ਹੈਗੀਆਂ ਜੀ।
ਅੱਜ ਸਾਰਾ ਕੁਝ ਆਪਾਂ ਦੋ ਦੋ ਤਿੰਨ ਤਿੰਨ ਮਿੰਟ ਹਰੇਕ ਚੀਜ਼ ਤੇ ਲਾ ਕੇ ਨਾ ਤੁਹਾਨੂੰ ਹਰੇਕ ਚੀਜ਼ ਦਿਖਾਵਾਂਗੇ।
ਹਾਂਜੀ, ਦਿਖਾਉਂਦੇ ਹਾਂ। ਹਾਂਜੀ, ਹਾਂ, ਇਹ ਵੀਰ ਜੀ ਡੀਜ਼ਲ ਵੀਡਰ ਵੀ ਆਪਣੇ ਕੋਲੇ ਹੈਗੇ ਆ।
ਓਕੇ
ਜੇ ਕੋਈ ਭਰਾ ਡੀਜ਼ਲ ਵੀਡਰ ਦਸ ਐਚ ਪੀ ਦੇ ਵਿੱਚ ਲੈਣਾ ਚਾਹੁੰਦਾ, ਬਾਗਾਂ ਲਈ ਸਪੈਸ਼ਲ ਵੀਡਰ ਨੇ, ਉਹ ਵੀ ਮਿਲ ਜਾਂਦੇ ਆ ਜੀ।
ਜੀ। ਓਕੇ, ਇਹ ਵੀ ਮਿਲ ਜਾਂਦਾ।
ਹਾਂਜੀ, ਇਸ ਤਰ੍ਹਾਂ ਵੀਰ ਜੀ ਜਿਹੜੀ ਆਪਣੀ ਰੇਂਜ ਆ ਜੀ, ਉਹ ਪੱਚੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਜੀ, ਐਂਡ ਮਿੰਨੀ ਟਰੈਕਟਰ 'ਤੇ ਤਿੰਨ ਲੱਖ 'ਤੇ ਐਂਡ ਹੋ ਜਾਂਦਾ ਜੀ।
ਲਓ ਜੀ ਜੀ ਤਿੰਨ ਲੱਖ ਤੇ ਐਂਡ ਹੋ ਜਾਂਦਾ।
ਜੀ।
ਠੀਕ ਹੈ ਜੀ। ਤੇ ਇਧਰਲੇ ਪਾਸੇ ਦੱਸੋ ਜੀ ਮੈਨੂੰ ਇਹਦੇ ਬਾਰੇ।
ਹਾਂਜੀ
ਗਰਾਸ ਕਟਰ ਜੀ।
ਹਾਂਜੀ, ਇਹ ਵੀਰ ਜੀ ਘਾਹ ਵਾਲੀਆਂ ਮਸ਼ੀਨਾਂ ਨੇ ਜੀ। ਜਿਸ ਤਰ੍ਹਾਂ ਕੋਈ ਕਾਫੀ ਜ਼ਿਆਦਾ ਵੱਡਾ ਆਪਣੇ ਇੱਕ ਜਾਂ ਦੋ ਕਿੱਲਿਆਂ ਦਾ ਲਾਉਣ ਹੁੰਦਾ ਜੀ, ਹਾਂ, ਉਹਦੇ ਵਿੱਚ ਫਿਰ ਉੱਪਰ ਬੈਠ ਕੇ ਆਪਾਂ ਕੱਟ ਸਕਦੇ ਜੀ।
ਜੀ
ਇਹਦੀ ਕੱਟਣ ਦੀ ਕੁਆਲਿਟੀ ਘਾਹ ਦੀ ਬਹੁਤ ਜ਼ਿਆਦਾ ਹੈ ਜੀ।
ਜੀ
ਇੱਕ ਕਾਫੀ ਇਸ ਤੋਂ ਫੈਂਸੀ ਮਸ਼ੀਨਾਂ ਵੀ ਆਉਂਦੀਆਂ ਨੇ, ਲੇਕਿਨ ਉਹ ਘਾਹ ਦੀ ਕੁਆਲਿਟੀ ਨਹੀਂ ਸਹੀ ਕੱਟਦੀਆਂ ਜੀ।
ਜੀ ਇਹਦੀ ਕੁਆਲਿਟੀ ਫੁੱਲ ਆ।
ਹਾਂ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਹੈ ਵੀਰ ਜੀ।
ਓਕੇ,
ਹਾਂ, ਘਾਹ ਨੂੰ ਬਹੁਤ ਜ਼ਿਆਦਾ ਵਧੀਆ ਬਰੀਕ ਕਰਕੇ ਤੇ ਆਪਣੇ ਟਾਪੇ ਦੇ ਵਿੱਚ।
ਇਹ ਗਰਾਸ ਕਟਰ ਜੀ।
ਹਾਂਜੀ, ਇਹ ਵੀਰ ਜੀ ਘਾਹ ਵਾਲੀਆਂ ਮਸ਼ੀਨਾਂ ਨੇ ਜੀ। ਜਿਸ ਤਰ੍ਹਾਂ ਕੋਈ ਕਾਫੀ ਜ਼ਿਆਦਾ ਵੱਡਾ ਆਪਣੇ ਇੱਕ ਜਾਂ ਦੋ ਕਿੱਲਿਆਂ ਦਾ ਲਾਉਣ ਹੁੰਦਾ ਜੀ, ਹਾਂ, ਉਹਦੇ ਵਿੱਚ ਫਿਰ ਉੱਪਰ ਬੈਠ ਕੇ ਆਪਾਂ ਕੱਟ ਸਕਦੇ ਜੀ।
ਜੀ
ਇਹਦੀ ਕੱਟਣ ਦੀ ਕੁਆਲਿਟੀ ਘਾਹ ਦੀ ਬਹੁਤ ਜ਼ਿਆਦਾ ਹੈ ਜੀ।
ਜੀ
ਇੱਕ ਕਾਫੀ ਇਸ ਤੋਂ ਫੈਂਸੀ ਮਸ਼ੀਨਾਂ ਵੀ ਆਉਂਦੀਆਂ ਨੇ, ਲੇਕਿਨ ਉਹ ਘਾਹ ਦੀ ਕੁਆਲਿਟੀ ਨਹੀਂ ਸਹੀ ਕੱਟਦੀਆਂ ਜੀ।
ਜੀ ਇਹਦੀ ਕੁਆਲਿਟੀ ਫੁੱਲ ਆ।
ਹਾਂ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਹੈ ਵੀਰ ਜੀ।
ਓਕੇ,
ਹਾਂ, ਘਾਹ ਨੂੰ ਬਹੁਤ ਜ਼ਿਆਦਾ ਵਧੀਆ ਬਰੀਕ ਕਰਕੇ ਤੇ ਆਪਣੇ ਟਾਪੇ ਦੇ ਵਿੱਚ ਪੈ ਜਾਂਦਾ।
ਇਹ ਇਕੱਲਾ ਘਾਹ ਹੀ ਕੱਟਦੀ ਹੈ? ਜਿਵੇਂ ਇੱਕ ਆਪਣੇ ਕੋਲੇ ਘਾਹ ਦੇ ਵਿੱਚ ਦਰਖਤ ਲੱਗੇ ਨੇ ਸਿਆਵਟ ਵਾਲੇ, ਉਹ ਵੀ ਕੱਟਣ ਵਾਲੀਆਂ ਹੈਗੀਆਂ ਕਿ ਇਕੱਲਾ ਘਾਹ ਵਾਲੀਆਂ?
ਨਹੀਂ, ਉਹ ਨਹੀਂ ਵੀਰੇ ਸੈੱਟ ਹੈਗਾ, ਇਕੱਲਾ ਘਾਹ ਵਾਲਾ ਹੀ ਹੈ ਜੀ।
ਓਕੇ, ਇਕੱਲਾ ਘਾਹ ਵਾਲਾ।
ਹਾਂ, ਇਹਦੇ ਵਿੱਚ ਅਲੱਗ-ਅਲੱਗ ਮਾਡਲ ਆ ਵੀਰ ਜੀ।
ਇਹ ਦੇਖ ਕੇ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਬਾਈ, ਇਹ ਜਿੰਨੇ ਇਹਨਾਂ ਆਹ ਮਸ਼ੀਨ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਨਾ, ਇਹ ਸਭ ਤੋਂ ਵੱਡੀ ਹੈ ਇਹਨਾਂ ਦੇ ਕੋਲੇ ਫਿਲਹਾਲ ਹੁਣ ਤੱਕ ਨਾ।
ਜੀ। ਹਾਂਜੀ,
ਇਹਨਾਂ ਦੇ ਕੋਲੇ ਜਿਵੇਂ ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਪਾਰਕ ਬਣਿਆ ਹੋਇਆ, ਕਿੰਨਾ ਕੁ ਤੁਸੀਂ ਘਾਹ ਲਾਇਆ ਹੋਇਆ, ਉਸ ਹਿਸਾਬ ਦੇ ਨਾਲ ਵੀ ਤੁਹਾਨੂੰ ਛੋਟੀ ਮਸ਼ੀਨ ਚਾਹੀਦੀ ਆ, ਕਈ ਮੈਨੂਅਲ ਚਲਾਉਣੀ ਪਸੰਦ ਕਰਦੇ, ਉਹ ਵੀ ਤੁਹਾਨੂੰ ਮਿਲ ਜੂਗੀ, ਹੈ ਨਾ। ਬਾਕੀ ਇਹਦਾ ਕੀ ਰੇਟ ਰਹਿ ਸਕਦਾ ਜੀ ਗੱਲ ਕਰੀਏ?
ਇਹਦਾ ਛਿਆਸੀ ਹਜ਼ਾਰ ਰੁਪਏ ਰੇਟ ਹੈ ਜੀ।
ਛਿਆਸੀ ਹਜ਼ਾਰ ਰੁਪਏ।
ਹਾਂਜੀ,
ਠੀਕ ਹੈ ਜੀ। ਹੁਣ ਤੁਹਾਨੂੰ ਆਹ ਦਿਖਾਉਣੇ ਆ ਜੀ, ਇਹਦੇ ਬਾਰੇ ਮਾੜਾ ਜਿਹਾ ਦੱਸਿਓ ਜੀ ਮੈਨੂੰ ਚਾਨਣਾ ਪਾਓ।
ਇਸ ਤਰ੍ਹਾਂ ਵੱਡੇ ਵੀਰ ਜਿਸ ਤਰ੍ਹਾਂ ਕੋਈ ਘਰ ਦੇ ਲਾਉਣ ਹੁੰਦੇ ਆ ਆਪਣੇ, ਇਹ ਉਹਨਾਂ ਲਈ ਬਹੁਤ ਬੈਸਟ ਆ ਜੀ।
ਜੀ। ਓਕੇ
ਹਾਂਜੀ, ਇਹ ਆਮ ਮਿਲਦੀਆਂ ਮਾਰਕੀਟ ਦੇ ਵਿੱਚ ਇੱਕ ਪਲਾਸਟਿਕ ਦੀ ਚੀਜ਼ ਉਹ ਬਣੀ ਹੁੰਦੀ ਆ। ਇਹ ਚੀਜ਼ ਵੀਰੇ ਸਾਰੀ ਆਪਦੀ ਰੈਡੀ ਹੋਈ ਆ, ਲੋਹੇ ਦੀ ਆ, ਬਹੁਤ ਜ਼ਿਆਦਾ ਮਜ਼ਬੂਤ ਹੈਵੀ ਦੇ ਵਿੱਚ ਆ ਜੀ।
ਜੀ।
ਇਹ ਨਾਲ ਜਲਦੀ ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਜੀ।
ਅੱਛਾ, ਉਹ ਬਈ ਘਾਹ ਕੱਟ ਕੱਟ ਕੇ ਇਹਦੇ ਵਿੱਚ ਪਈ ਜਾਂਦਾ, ਮਗਰ ਆ ਜਾਂਦਾ।
ਘਾਹ ਮਗਰ ਆ ਜਾਂਦਾ ਜੀ, ਇਸ ਸਾਈਡ ਤੇ ਆ ਜਾਂਦਾ ਜੀ।
ਠੀਕ ਆ, ਓਕੇ। ਇਹਦੇ ਵਿੱਚੋਂ ਤੁਸੀਂ ਬਾਅਦ ਚੋਂ ਕੱਢ ਸਕਦੇ ਹੋ ਨਾ ਕਿਸੇ ਲੈ ਆ ਕੇ।
ਮਤਲਬ ਕਿ ਹਾਂਜੀ ਹਾਂਜੀ ਬਿਲਕੁਲ ਜੀ, ਇਹ ਖਿਲਾਰਾ ਨਹੀਂ ਪਾਉਂਦੀ ਬਸ।
ਆਹ ਚੱਕੋ, ਇਹਨੂੰ ਬਾਅਦ ਚੋਂ ਤੁਸੀਂ ਜਿਹੜਾ ਘਾਹ ਕੱਟਿਆ ਹੋਊਗਾ ਉਹ ਤੁਸੀਂ ਇਹਨੂੰ ਕਿਤੇ ਬਈ ਰੂੜੀ ਰਾੜੀ ਤੇ ਜਾਂ ਕਿਤੇ ਵੀ ਸਿੱਟਣਾ ਹੋਵੇ ਉਹਨੂੰ ਸਿੱਟ ਸਕਦੇ ਹੋ, ਇੱਕ ਵਾਰ ਦੇ ਘਰ ਚੋਂ ਬਾਹਰ ਕੱਢ ਸਕਦੇ ਹੋ।
ਹਾਂਜੀ, ਇਹਨੂੰ ਬਿਲਕੁਲ ਜੀ। ਹਾਂਜੀ, ਕਿਤੇ ਵੀ ਆਪਾਂ ਵੇ ਵੇਸਟਿੰਗ ਹਾਂ ਸੁੱਟ ਸਕਦੇ ਹਾਂ ਜੀ।
ਇਹ ਤੋਂ ਬਾਅਦ ਬਹੁਤ ਜ਼ਿਆਦਾ ਇਹਨਾਂ ਦੇ ਕੋਲੇ ਮਸ਼ੀਨਾਂ ਘਾਹ ਵਾਲੀਆਂ, ਜਿਵੇਂ ਵੀ ਤੁਹਾਨੂੰ ਚਾਹੀਦੀ। ਕਈ ਵਾਰੀ ਆਪਣੇ ਬਜਟ 'ਚ ਨਹੀਂ ਹੁੰਦੀ ਕੋਈ ਮਸ਼ੀਨ, ਹਾਂ, ਉਦੋਂ ਛੋਟੇ ਬਜਟ ਦੀ, ਉਦੋਂ ਵੀ ਛੋਟੇ ਬਜਟ ਦੀ, ਜਿਵੇਂ ਮੈਨੂਅਲ ਆ ਗਈਆਂ ਨਾ, ਹੱਥ ਨਾਲ ਚਲਾਉਣ ਵਾਲੀਆਂ, ਇਹ ਵੀ ਬਹੁਤ ਵਧੀਆ ਕੰਮ ਕਰਦੀਆਂ ਜੀ।
ਉਦੋਂ ਵੀ ਛੋਟੀ ਜੀ,
ਜਿਵੇਂ ਕਈ ਵਾਰੀ ਛੋਟੇ ਜਿਹੇ ਏਰੀਏ ਦੇ ਵਿੱਚ, ਜਮਾਂ ਹੀ ਛੋਟੇ ਜਿਹੇ ਏਰੀਏ ਦੇ ਵਿੱਚ ਲਾਇਆ ਹੁੰਦਾ ਨਾ, ਉਹਦੇ ਵਾਸਤੇ ਤਾਂ ਬਹੁਤ ਬੈਸਟ ਚੀਜ਼ ਹੈ।
ਬਿਲਕੁਲ ਜੀ।
ਇਹ ਕਿੰਨੇ ਕੁ ਦੀ ਹੈ ਜੀ? ਇਕਤਾਲੀ ਸੌ ਰੁਪਈਆ।
ਇਹ ਇਕਤਾਲੀ ਸੌ ਰੁਪਏ ਦੇ।
ਇਕਤਾਲੀ ਸੌ ਰੁਪਈਆ। ਲਓ ਜੀ, ਇਹ ਚੈੱਕ ਕਰੋ ਤੁਸੀਂ ਜੀ।
ਹਾਂਜੀ ਜੀ ਵੀਰ ਜੀ, ਇਹ ਫਿਰ ਵੀਡਰ ਆ ਜਾਂਦੇ ਆ ਜੀ।
ਫਿਰ ਅੱਗੇ ਦੱਸੋ ਮੈਨੂੰ ਜੀ।
ਇਹ ਜਿਸ ਤਰ੍ਹਾਂ ਆਪਾਂ ਬਾਹਲਾ ਛੋਟਾ ਕਰਨਾ ਜੀ, ਨੌ ਇੰਚ ਕਰਨਾ ਤੇ ਆਪਣਾ ਇਹ ਅੱਠ ਇੰਚ ਤੱਕ ਵੀ ਇਹ ਵੀਡਰ ਹੋ ਜਾਂਦਾ ਜੀ।
ਜੀ, ਅੱਠ ਇੰਚ ਤੱਕ ਵੀ ਹੋ ਜਾਂਦਾ
ਹਾਂਜੀ, ਜਿਸ ਤਰ੍ਹਾਂ ਕੋਈ ਆਪਾਂ ਹਾਈ ਸਪੀਡ ਦੇ ਵਿੱਚ ਹੈ, ਪਲੰਟਰੀ ਗੇਅਰ ਦੇ ਵਿੱਚ ਹੈ ਜੀ, ਜਿਸ ਤਰ੍ਹਾਂ ਆਪਾਂ ਘੋੜਿਆਂ ਦੀ ਜਗ੍ਹਾ ਬਹੁਤ ਜ਼ਿਆਦਾ ਸਖਤ ਹੋ ਜਾਂਦੀ ਹੈ ਜੀ, ਉਹਨਾਂ ਨੂੰ ਆਪਾਂ ਪੋਲਾ ਕਰਨ ਵਿੱਚ ਵੀ ਇਸ ਵੀਡਰ ਨਾਲ ਕਰ ਸਕਦੇ ਹਾਂ ਜੀ।
ਜੀ। ਜੀ, ਕਰ ਸਕਦਾ।
ਹਾਂਜੀ, ਘੋੜਾ ਇੰਡਸਟਰੀ ਵਾਲੇ ਵੀਡਰ ਇਹ ਬਹੁਤ ਜ਼ਿਆਦਾ ਲੈ ਚੁੱਕੇ ਨੇ ਜੀ।
ਓਕੇ,
ਹਾਂਜੀ, ਅਸੀਂ ਉੱਥੇ ਚਲਾ ਕੇ ਦੇਖਿਆ ਸੀ, ਇਹਦਾ ਰਿਜ਼ਲਟ ਬਹੁਤ ਜ਼ਿਆਦਾ ਜੀ।
ਇਹਦਾ ਰਿਜ਼ਲਟ ਬਹੁਤ ਵਧੀਆ।
ਹਾਂਜੀ, ਬਹੁਤ ਜ਼ਿਆਦਾ ਇਸ ਵੀਡਰ ਦਾ ਰਿਜ਼ਲਟ ਹੈ ਜੀ।
ਲਓ ਜੀ, ਇਹ ਸਾਰੇ ਇਹੀ ਮਾਡਲ ਪਏ ਆ, ਇਹੀ ਮਾਡਲ ਸਾਰੇ ਪਏ ਆ, ਅੱਠ ਇੰਚ, ਨੌ ਇੰਚ ਨਾ, ਤੁਸੀਂ ਕਿਸੇ ਵੀ ਇੱਥੇ ਕਰ ਸਕਦੇ ਹੋ ਘੱਟ ਤੋਂ ਘੱਟ
ਹਾਂਜੀ, ਇਹ ਜ਼ਿਆਦਾ ਇਹ ਮਾਡਲ ਹੈ ਜੀ। ਹਾਂਜੀ, ਅੱਠ ਇੰਚ ਵੀ, ਦਸ ਇੰਚ ਵੀ ਆ ਜੀ, ਫੁੱਟ ਵੀ ਆ, ਚੌਦਾਂ ਇੰਚ ਤੱਕ ਵੀ ਇਹ ਹੋ ਜਾਂਦਾ ਜੀ।
ਇਹ ਹੋ ਜਾਂਦਾ।
ਹਾਂਜੀ, ਆਪਾਂ ਹਾਂਜੀ, ਫਿਰ ਇਹ ਵੀਰ ਜੀ ਆ ਜਾਂਦੇ ਵੀਡਰ।
ਲਓ ਲਓ ਜੀ। ਓਕੇ
ਹਾਂਜੀ, ਇਹ ਤਾਂ ਚਲੋ ਕਾਫੀ ਇਹ ਜ਼ਿਆਦਾ ਵੈਸੇ ਹਿਮਾਚਲ ਵਗੈਰਾ 'ਚ ਦਿੰਦੇ ਆ। ਇਹ ਇੱਕ ਮਿੱਟੀ ਲਾਉਣ ਲਈ ਹੈ ਜੀ, ਬਹੁਤ ਵਧੀਆ ਵੀਡਰ।
ਜੀ। ਓਕੇ
ਹਾਂਜੀ, ਇਹਦੀਆਂ ਜਿਹੜੀਆਂ ਸ਼ਾਫਟਾਂ ਨੇ ਜੀ, ਉਹ ਥੱਲੇ ਨੂੰ ਟੇਪਰ ਆ ਜੀ।
ਜੀ।
ਇਹ ਮਿੱਟੀ ਬਹੁਤ ਹੀ ਵਧੀਆ ਮਿੱਟੀ ਲਾਉਂਦੀ ਆ ਜੀ, ਮਿਰਚ ਨੂੰ ਜਾਂ ਆਪਾਂ ਕਿਸੇ ਵੀ ਹੋਰ ਚੀਜ਼ ਨੂੰ ਮਿੱਟੀ ਲਾਉਣ ਲਈ।
ਜੀ।
ਅੱਜ ਤੱਕ ਕੋਈ ਵਧੀਆ ਇੰਨਾ ਵੀਡਰ ਨਹੀਂ ਚੱਲਦਾ ਗਾ ਜਿੰਨਾ ਇਹ ਚੱਲਿਆ ਜੀ।
ਓਕੇ
ਇਹਦਾ ਰਿਜ਼ਲਟ ਬਹੁਤ ਜ਼ਿਆਦਾ ਜੀ, ਟੈਸਟਿੰਗ ਹੋ ਚੁੱਕੀ ਹੈ ਇਹਦੀ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਜਿਹੜਾ ਸਾਨੂੰ ਆਇਆ ਜੀ।
ਜੀ। ਜੀ, ਇੱਕ ਗੱਲ ਇਹਨਾਂ ਦੀ ਬਹੁਤ ਚੰਗੀ ਹੈ ਵੀ ਕੀਮਤ ਹਰੇਕ ਦੀ ਉੱਪਰ ਲਿਖੀ ਮਿਲੂਗੀ ਤੁਹਾਨੂੰ। ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ, ਇੱਕ ਲੱਖ ਪੰਜ ਹਜ਼ਾਰ ਰੁਪਈਆ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਗੀ, ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜਾਂਦੀ ਹੈ।
ਹਾਂਜੀ, ਇੱਕ ਲੱਖ ਪੰਜ ਹਜ਼ਾਰ। ਹਾਂਜੀ, ਹੋ ਜਾਂਦਾ ਜੀ ਮੌਕੇ ਤੇ ਜੇ ਕੋਈ ਜ਼ਰੂਰਤ ਆ ਮਾਨਤਨ। ਹਾਂਜੀ ਹਾਂਜੀ, ਇੱਕ ਵੀਡਰ ਵੀਰ ਜੀ ਇਹ ਆ, ਇਹਦੇ ਆਪਣੇ ਅਗਲੀ ਸਾਈਡ ਰੂਟਰ ਆ ਜਾਂਦਾ ਜੀ।
ਲਓ ਜੀ। ਜੀ। ਜੀ।
ਜਿਸ ਤਰ੍ਹਾਂ ਬਾਗ ਵਿੱਚ ਆਪਾਂ ਬਹੁਤ ਵਧੀਆ ਵਰਤ ਸਕਦੇ ਇਹਨੂੰ, ਜਿਸ ਤਰ੍ਹਾਂ ਬੂਟੇ ਦੇ ਨਾਲ ਜਾ ਕੇ ਸਿੱਧਾ ਲੱਗ ਜਾਂਦਾ, ਜਿਵੇਂ ਬੈਕ ਰੂਟਰੀ ਦੇ ਵਿੱਚ ਥੋੜ੍ਹੀ ਜਿਹੀ ਬਾਗ ਲਈ ਦਿੱਕਤ ਆਉਂਦੀ ਆ।
ਜੀ। ਓਕੇ।
ਇਹ ਆਪਾਂ ਹਾਂਜੀ, ਇਹਦੇ ਟਾਇਰ ਵੀ ਜ਼ੋਰ ਲਾਉਂਦੇ ਆ ਜੀ ਪਿਛਲੀ ਸਾਈਡ ਤੋਂ, ਅਗਲੀ ਸਾਈਡ ਤੋਂ ਰੂਟਰ ਅਲੱਗ ਜ਼ੋਰ ਲਾਉਂਦਾ, ਟਾਇਰ ਅਲੱਗ ਜ਼ੋਰ ਲਾਉਂਦੇ ਆ ਜੀ।
ਓਕੇ ਜੀ। ਬਾਈ ਫੀਚਰ ਹੀ ਬਹੁਤ ਪਏ ਪਏ ਆ ਯਾਰ, ਕਮਾਲ ਆ ਜੀ।
ਹਾਂਜੀ ਹਾਂਜੀ, ਇਹ ਵੀ ਬਹੁਤ ਵਧੀਆ ਵੀਡਰ ਆ ਜੀ ਚੱਲਣ ਦੇ ਵਿੱਚ।
ਜੀ, ਤੁਸੀਂ ਦੇਖੀ ਚੱਲੋ ਯਾਰ, ਤੁਸੀਂ ਨਾ ਜਾਣਕਾਰੀ ਇਕੱਠੀ ਕਰੋ ਵੀ ਕੀ ਕੀ ਸਿਸਟਮ ਜੀ।
ਹਾਂਜੀ, ਹਾਂਜੀ, ਇਹ ਫਿਰ ਰੈਡੀਮੇਡ ਮਾਡਲ ਆ ਜਾਂਦੇ ਜੀ ਇਹ। ਹਾਂਜੀ, ਇਹਨਾਂ ਦੀ ਕੀਮਤ ਹੈਗੀ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਇਹ ਇਹ ਰੈਡੀਮੇਡ ਹੀ ਹੈ?
ਇਹ ਰੈਡੀਮੇਡ ਹੈ ਜੀ।
ਓਕੇ
ਹਾਂਜੀ, ਜੇ ਕੋਈ ਭਰਾ ਲੈਣਾ ਚਾਹੁੰਦਾ ਤਾਂ ਇਹ ਵੀ ਵੀਡਰ ਮਿਲਦੇ ਨੇ।
ਜੀ, ਇਹ ਵੀ ਮਿਲ ਜਾਣਾ।
ਹਾਂਜੀ
ਲਓ ਜੀ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ ਜੀ ਇਹਨਾਂ ਦੀ। ਆਹ ਚੀਜ਼ਾਂ ਦੇਖੋ ਤੁਸੀਂ।
ਹਾਂਜੀ, ਇਹ ਵੀਰ ਜੀ ਆਪਣਾ ਕੋਈ ਵੀ ਆਪਾਂ ਬੀਜ ਬੀਜਣੇ ਆ ਸਬਜ਼ੀ ਵਾਲੇ, ਇਹ ਉਹਨਾਂ ਵਾਸਤੇ ਆ ਜੀ।
ਹੂੰ ਓਕੇ, ਉਹਨਾਂ ਵਾਸਤੇ ਆ, ਮੈਂ ਤੁਹਾਨੂੰ ਦੱਸਦਾ ਬਾਈ, ਤੁਹਾਨੂੰ ਅਲੱਗ-ਅਲੱਗ ਮੰਨ ਕੇ ਚਲੋ ਸਿਸਟਮ ਕਰਨ ਦੀ ਲੋੜ ਨਹੀਂ, ਇਹਦੇ ਵਿੱਚ ਹੀ ਗਰਾਰੀਆਂ ਨਾ, ਜਿਸ ਹਿਸਾਬ ਦਾ ਤੁਸੀਂ ਬੀਜ ਪਾਉਣਾ ਉਸ ਹਿਸਾਬ ਨਾਲ ਤੁਸੀਂ ਗਰਾਰੀ ਆਪਦੀ ਲਾ ਸਕਦੇ ਹੋ ਨਾ ਜੀ।
ਹਾਂਜੀ, ਲਾ ਸਕਦੇ ਆ ਜੀ।
ਜੀ, ਇਹਦੇ ਵਿੱਚ ਸਾਰੇ ਨੰਬਰ ਲਿਖੇ ਹੋਏ ਆ, ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ
ਤੇ ਬਾਕੀ ਇਹ ਕਿੰਨੇ ਕਿੰਨੇ ਕੁ ਰੇਟ ਦੇ ਜੀ?
ਹਾਂਜੀ, ਇਹ ਸਾਰੀਆਂ ਮਸ਼ੀਨਾਂ ਮੇਰੇ ਅਲੱਗ-ਅਲੱਗ ਕੀਮਤ ਦੀਆਂ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਦੀਆਂ ਜੀ।
ਜੀ ਆਹ ਮੈਂ ਤੁਹਾਨੂੰ ਦਿਖਾਈ ਦਿੰਦਾ, ਦੇਖੋ ਇਧਰਲੇ ਪਾਸੇ ਆ, ਜਿਵੇਂ ਚੌਦਾਂ ਨੰਬਰ ਆ ਤੇ ਇਹ ਸਾਰਾ ਲਿਖਿਆ ਹੁੰਦਾ ਇਧਰਲੇ ਪਾਸੇ ਨਾ ਵੀ ਕਿਹੜਾ ਨੰਬਰ ਲਾਉਣਾ। ਆਹ ਦੇਖੋ ਚੌਦਾਂ ਨੰਬਰ ਚਨਾ ਔਰ ਮੱਕੀ ਕੇ ਲਈ, ਮੱਕੀ ਕੇ ਲਈ ਹੈ ਨਾ। ਇਹ ਤੁਸੀਂ ਦੇਖ ਸਕਦੇ ਹੋ ਬਾਈ, ਇਹ ਸਾਰੀਆਂ ਗਰਾਰੀਆਂ ਜਿਹੜੀਆਂ ਲੱਗ ਕੇ ਤੁਸੀਂ ਬੀਜ ਉਸ ਹਿਸਾਬ ਨਾਲ ਬੀਜ ਸਕਦੇ ਹੋ ਜੀ।
ਇਹ ਵੀਰ ਜੀ ਇਸ ਤਰ੍ਹਾਂ ਇਹ ਮਸ਼ੀਨਾਂ ਹੋ ਜਾਂਦੀਆਂ ਆਪਣੀਆਂ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਐਂਡ ਬਾਰਾਂ ਤੇਰਾਂ ਹਜ਼ਾਰ ਤੱਕ ਐਂਡ ਇਹਨਾਂ ਦਾ ਚਲੇ ਜਾਂਦਾ ਜੀ।
ਜੀ ਜੀ
ਅਲੱਗ-ਅਲੱਗ ਮਾਡਲ ਆ ਵੀਰੇ, ਜਿਸ ਤਰ੍ਹਾਂ ਵੀ ਕਿਸੇ ਭਰਾ ਨੂੰ ਚਾਹੀਦਾ ਹੁੰਦਾ ਜੀ।
ਓਕੇ, ਲਓ ਜੀ, ਇਹ ਅਲੱਗ-ਅਲੱਗ ਮਾਡਲ ਤੁਹਾਨੂੰ ਮਿਲ ਜਾਣਗੇ
ਹਾਂਜੀ, ਇੱਕ ਮਾਡਲ ਵੀਰ ਜੀ, ਹਾਂਜੀ, ਕਣਕ ਵਾਲਿਆਂ ਲਈ ਅਸੀਂ ਸਪੈਸ਼ਲ ਲੈ ਕੇ ਆਂਦਾ ਜੀ। ਜਿਵੇਂ ਕਣਕ ਦੀ ਗੁਡਾਈ ਕਰਨੀ ਹੋਵੇ ਜੀ, ਕਿਉਂਕਿ ਉਹ ਸਿਆੜ ਹੁੰਦਾ ਜੀ ਸੱਤ ਇੰਚ ਤੇ ਕਣਕ ਦਾ, ਕਿਸੇ ਦਾ ਨੌ ਇੰਚ ਤੇ ਹੁੰਦਾ, ਉਹ ਫਿਰ ਇਹ ਆਪਾਂ ਇਹਨੂੰ ਐਡਜਸਟ ਕਰਕੇ ਆਪਦੇ ਫਾਲਿਆਂ ਨੂੰ, ਇਹ ਟਾਇਰ ਆਪਣਾ ਕਣਕ ਦੇ ਵਿੱਚ ਜਿਹੜਾ ਵਿੱਥ ਦੇ ਵਿੱਚ ਚੱਲ ਜਾਂਦਾ ਜੀ।
ਜੀ। ਜੀ ਜੀ।
ਇਹ ਫਿਰ ਬਹੁਤ ਵਧੀਆ ਕਣਕ ਦੀ ਗੁਡਾਈ ਕਰਦਾ ਜੀ।
ਲਓ ਜੀ,
ਇਹ ਸਪੈਸ਼ਲ ਕਣਕ ਦੀ ਗੁਡਾਈ ਲਈ ਹੈ ਜੀ।
ਸਪੈਸ਼ਲੀ ਕਣਕ ਵਾਲਿਆਂ ਵਾਸਤੇ, ਜਿਹਨੇ ਕਣਕ ਬੀਜਣੀ ਆ ਤੁਸੀਂ ਇਹ ਲੈ ਜਾਓ, ਬਹੁਤ ਵਧੀਆ ਕੰਮ ਕਰਦਾ ਇਹ
ਹਾਂਜੀ ਹਾਂਜੀ, ਜਿਹੜੇ ਵੀ ਕੋਈ ਭਰਾ ਔਰਗੈਨਿਕ ਕਰਦੇ ਆ ਵੀ ਉਹ ਸਪਰੇਅ ਨਹੀਂ ਕਰਦੇ, ਔਰ ਉਹਨਾਂ ਲਈ ਇਹ ਬਹੁਤ ਵਧੀਆ, ਗੁਡਾਈ ਲਈ ਬਹੁਤ ਵਧੀਆ ਜੀ ਕਣਕ ਦੀ।
ਜੀ। ਜੀ, ਜਿਵੇਂ ਕਈ ਵਾਰ ਥੋੜ੍ਹੇ ਏਰੀਏ ਦੇ ਵਿੱਚ ਨਾ ਹੁੰਦਾ ਜੀ।
ਹਾਂਜੀ, ਆਮ ਨਹੀਂ ਕਿਸ ਤਰ੍ਹਾਂ ਇਸ ਤਰ੍ਹਾਂ ਵੀਰ ਜੀ, ਜਿਵੇਂ ਹੁਣ ਔਰਗੈਨਿਕ ਵਾਲੇ ਸਾਡੇ ਕੋਲ ਆਉਂਦੇ ਆ ਵੀਰ, ਉਹਨਾਂ ਨੂੰ ਆਪਣਾ ਆਮ ਹੀ ਖਾਦ ਵਗੈਰਾ ਉਹ ਸਪਰੇਅ ਵਗੈਰਾ ਨਹੀਂ ਕਰਦੇ, ਉਹਨਾਂ ਨੂੰ ਗੁਡਾਈ ਦੀ ਬਹੁਤ ਜ਼ਰੂਰਤ ਹੁੰਦੀ ਆ।
ਜੀ ਜੀ ਜੀ
ਉਹਦੇ ਲਈ ਇਹ ਬਹੁਤ ਜ਼ਿਆਦਾ ਬੈਸਟ ਆ ਜੀ ਗੁਡਾਈ ਲਈ।
ਵਾਹ, ਲਓ ਜੀ, ਇਹਦੀ ਕੀਮਤ ਕਿੰਨੀ ਰੱਖੀ ਹੈ ਜੀ?
ਹਾਂਜੀ, ਇਹਦੀ ਕੀਮਤ ਛੱਬੀ ਹਜ਼ਾਰ ਰੁਪਈਆ ਵੀਰ ਜੀ।
ਛੱਬੀ ਹਜ਼ਾਰ ਰੁਪਏ, ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਸਾਰੇ ਆਪਣੇ ਟੂਲਸ ਆ ਜਾਂਦੇ ਆ।
ਓਕੇ ਓਕੇ
ਹਾਂਜੀ, ਜਿਸ ਤਰ੍ਹਾਂ ਵੀ ਕੋਈ ਭਰਾ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਆ, ਉਹ ਸਾਰੇ ਅਵੇਲੇਬਲ ਨੇ ਇੱਥੇ।
ਓਕੇ, ਇਹ ਸਾਰੇ ਤੁਹਾਨੂੰ ਮਿਲ ਜਾਣਗੇ ਬਾਈ, ਤੇ ਇਹਨਾਂ ਨਾਲ ਸੰਪਰਕ ਬਣਾਈ ਰੱਖਿਓ।
ਹਾਂਜੀ
ਬਹੁਤ ਚੀਜ਼ਾਂ ਜਿਹੜੀਆਂ ਹਜੇ ਹੋਰ ਵੀ ਲਾਂਚ ਕਰਨਗੇ ਅੱਗੇ ਤੇ ਕੁਛ ਕਰ ਚੁੱਕੇ ਆ ਜਿਵੇਂ।
ਹਾਂਜੀ, ਇਹ ਵੀਰ ਜੀ ਆਪਣਾ ਆ ਜਾਂਦਾ ਜੀ ਤੇਲ ਪਾਉਣ ਲਈ ਡਰਮ ਦੇ ਵਿੱਚੋਂ।
ਓਕੇ, ਜਿਹੜਾ ਉਹ ਬਾਹਰ ਪਿਆ ਉਹੀ ਚੀਜ਼ ਹੈ ਨਾ?
ਹਾਂਜੀ, ਬਾਹਰ ਪਿਆ ਜੀ। ਹਾਂਜੀ, ਇਹ ਸਪੀਡਵੇ ਕੰਪਨੀ ਦਾ ਵੀਰੇ।
ਠੀਕ ਆ। ਇਹਦੇ ਥੱਲੇ ਵਾਲਾ ਜਿਵੇਂ ਉਹ ਡਰਮ ਜਿਹਾ ਉਹ ਵੀ ਨਾਲ ਮਿਲ ਜਾਂਦਾ ਕਿ ਉਹ ਅਲੱਗ ਮਿਲਦਾ?
ਹਾਂਜੀ, ਨਹੀਂ ਜੀ, ਉਹ ਤਾਂ ਅਲੱਗ ਸੀਗੀ, ਟੈਚੀ ਸੀ ਉਹ।
ਓਕੇ, ਉਹ ਵੀ ਮਿਲ ਜਾਂਦਾ ਤੁਹਾਡੇ ਕੋਲ?
ਹਾਂ, ਇਹ ਇੰਨਾ ਚੀਜ਼ਾਂ ਨਹੀਂ, ਉਹ ਚੀਜ਼ ਹੁੰਦੀ ਨਹੀਂ, ਉਹਨੂੰ ਡਰਮ ਦੀ ਨਹੀਂ ਜ਼ਰੂਰਤ, ਇੰਨਾ ਹੀ ਹੁੰਦਾ ਜੀ।
ਨਹੀਂ ਨਹੀਂ, ਇਹ
ਇਹ ਡਰਮ ਦੇ ਉੱਪਰ ਲੱਗ ਜਾਂਦਾ।
ਹਾਂਜੀ, ਡਰਮ ਦੇ ਉੱਪਰ ਲੱਗ
ਲਓ ਜੀ।
ਇੱਕ ਸੋਢਲ ਸਾਹਿਬ ਆ ਭਾਈ ਹੋਣੇ ਆਏ ਨੇ ਆਪਣੇ ਕੋਲੇ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚੋਂ, ਤੇ ਇਹ ਕਾਫੀ ਆਪਣਾ ਆਜੋ, ਇਹਦੇ ਵੀਡਰ ਦੇ ਕੋਲੇ ਆਜੋ,
ਜੀ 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 ਵੀਰੇ।
ਪਾਵਰ ਵੀਡਰ ਲੈ ਕੇ ਆਏ।
ਹਨਾ।
ਜੀ ਜੀ ਜੀ।
ਇਹ ਪਾਵਰ ਵੀਡਰ ਲੈ ਕੇ, ਚਲੋ ਉਹਦੇ ਨਾਲ ਦਾ ਹੀ ਮਿਲਦਾ ਜੁਲਦਾ ਹੀ ਆ।
ਹਾਂਜੀ, ਸੇਮ ਹੀ ਆ ਤੇ ਆਲਮੋਸਟ।
ਹਾਂਜੀ, ਤੇ ਭਾਜੀ ਤੁਸੀਂ ਵੀਡਰ ਚਲਾਇਆ, ਸਾਲ ਹੋ ਗਿਆ, ਕਿਵੇਂ ਆ ਰਿਜ਼ਲਟ, ਤੁਹਾਨੂੰ ਕਿਵੇਂ ਮਿਲਿਆ?
ਹਾਂਜੀ, ਬਿਲਕੁਲ ਜੀ। ਹਾਂਜੀ, ਸਾਲ ਹੋ ਚੱਲਿਆ ਜੀ। ਰਿਜ਼ਲਟ ਬਹੁਤ ਵਧੀਆ ਜੀ। ਅੱਗੇ ਲੇਬਰ ਦੀ ਖਪਤ ਬਹੁਤ ਜ਼ਿਆਦਾ ਆਉਂਦੀ, ਹੁਣ ਸਾਰਾ ਅਸੀਂ ਆਪ ਹੀ ਕਰ ਲਈਦਾ।
ਜੀ
ਅੱਗੇ ਲੇਬਰ ਨੂੰ ਦਸ ਦਿਨ ਲੱਗ ਜਾਂਦੇ ਸੀ ਅਤੇ ਸਾਡਾ ਸਾਰਾ ਕੰਮ ਦੋ ਦਿਨ 'ਚ ਨਿਬੜ ਜਾਂਦਾ, ਸਾਰਾ ਨਿਬੇੜ ਦਿੰਦੇ ਜੀ।
ਜੀ ਸਾਰਾ ਨਿਬੇੜ ਦਿੰਦੇ ਆ। ਕੋਈ ਵਾਈਬ੍ਰੇਸ਼ਨ ਦਾ, ਦੂਜਾ ਕੋਈ ਡਾਟ ਨਾ ਕੰਮ ਕਰਨ ਦਾ, ਜਾਂ ਕੋਈ ਸਰਵਿਸ ਦਾ ਕੋਈ ਮੈਟਰ ਤੁਹਾਡੇ ਨਾਲ ਕਦੀ ਨਾ ਗੱਲ ਕਰੀਏ ਜਾਂ ਕੋਈ ਐਵੇਂ ਦਾ ਨਾ?
ਕਿਉਂਕਿ ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਨਾ ਨਾ ਨਾ, ਕੋਈ ਤੰਗੀ ਨਹੀਂ ਨਹੀਂ ਨਹੀਂ, ਕੁਛ ਨਹੀਂ। ਜੇ ਤੁਹਾਨੂੰ ਕਾਲ ਕਰੀਦੀ ਆ, ਹੁਣ ਵੀ ਆ ਸਮਾਨ ਤੁਹਾਡੇ ਕੋਲ ਲੈਣ ਆਏ ਹਾਂ ਅਤੇ ਤੁਸੀਂ ਕਿਹਾ ਸੀ ਤੁਸੀਂ ਬਸ ਐਡਰੈਸ ਭੇਜ ਦਿਓ, ਤੁਹਾਡੇ ਪੋਸਟ ਹੋ ਜਾਊਗਾ।
ਹਾਂਜੀ, ਉਹ ਇਹ ਗੱਲ ਕੀ
ਹਾਂਜੀ, ਉਹ ਤਾਂ ਅਸੀਂ ਇੱਧਰ ਆਉਣਾ ਸੀ, ਆਪ ਸਮਾਨ ਲੈਣ ਆ ਗਏ ਤੁਹਾਡੇ ਕੋਲ।
ਕੁਦਰਤੀ ਵੈਸੇ ਆਏ ਨਾ ਤੁਸੀਂ ਤਾਂ
ਵੈਸੇ ਆਏ, ਹਾਂਜੀ।
ਬਾਕੀ ਬਾਈ ਹੋਰਾਂ ਵੱਲੋਂ ਸਾਰੇ ਪਾਸੇ ਸੈਟੀਸਫਾਈ ਹੋ ਤੁਸੀਂ,
ਵੀ ਉਹ
ਹਾਂ, ਬਿਲਕੁਲ ਜੀ, ਬਿਲਕੁਲ।
ਸਰਵਿਸ ਵਗੈਰਾ ਲਾਉ ਜਮਾਂ?
ਹਾਂਜੀ ਹਾਂਜੀ, ਬਿਲਕੁਲ। ਕੋਈ ਵੀ ਸਾਰਾ ਘਰ ਤੱਕ ਪਹੁੰਚ ਇਹਨਾਂ ਨੇ ਕੀਤੀ ਆ।
ਜੀ।
ਜਿਹੜੀ ਚੀਜ਼ ਚਾਹੀਦੀ ਨਹੀਂ, ਘਰ ਤੱਕ ਪਹੁੰਚ ਕਰਦੇ ਆ। ਇਹ ਤੋਂ ਵਧੀਆ ਸਰਵਿਸ ਕੀ ਹੋ ਸਕਦੀ ਹੋਰ?
ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਹੋ?
ਇੱਕ ਸਾਲ ਹੋ ਗਿਆ ਜੀ ਸਾਨੂੰ।
ਇੱਕ ਸਾਲ ਹੋ ਗਿਆ ਜੀ।
ਹਾਂਜੀ।
ਤੇ ਚੀਜ਼ਾਂ ਵਧੀਆ ਲੱਗਦੀਆਂ, ਜਿਹੜਾ ਕੋਈ ਇੰਪਲੀਮੈਂਟ ਤੁਸੀਂ ਇਹਨਾਂ ਤੋਂ ਖਰੀਦਦੇ ਹੋ, ਓਕੇ ਹੁੰਦਾ ਜਮਾਂ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਪਾਵਰ ਵੀਡਰ ਅਸੀਂ ਖੜਿਆ, ਅਸੀਂ ਇਹ ਤੋਂ ਬਿਲਕੁਲ ਸੈਟਿਸਫਾਈ ਹਾਂ, ਬਿਲਕੁਲ ਕੋਈ ਤੰਗੀ ਨਹੀਂ ਆਈ ਸਾਨੂੰ ਅੱਜ ਤੱਕ ਇਹਨਾਂ ਤੋਂ।
ਜੀ ਜੀ।
ਹਾਂਜੀ, ਅਤੇ ਜਿਹੜਾ ਮੰਨ ਲਓ ਕਿ ਸਾ ਦਸ ਦਿਨ ਦਾ ਕੰਮ ਹੈ, ਸਾਡਾ ਦੋ ਦਿਨ 'ਚ ਹੋ ਰਿਹਾ।
ਮੰਨ ਲਓ ਸਾਡਾ ਜੋ ਮੰਨ ਲਓ
ਓਕੇ, ਵਾਹ ਜੀ ਵਾਹ।
ਹਾਂਜੀ।
ਬਈ ਲੇਬਰ ਜੀ।
ਜੋ ਅਸੀਂ ਜੋ ਅਸੀਂ ਕਹਿ ਰਹੇ ਹਾਂ, ਮੰਨ ਲਓ ਇਹ ਹਰੇਕ ਦੁਕਾਨਦਾਰ ਜਦੋਂ ਸਮਾਨ ਸੇਲ ਕਰਨਾ ਉਦੋਂ ਉਹਦੇ ਹੋਰ ਲਫ਼ਜ਼ ਹੁੰਦੇ ਨੇ, ਸੇਲ ਕਰਨ ਤੋਂ ਬਾਅਦ ਹੋਰ ਹੁੰਦੇ ਆ।
ਹਾਂਜੀ।
ਵੀ ਸਾਡੇ ਉਹ ਚੀਜ਼ 'ਚ ਵੇਖੋ ਸਾਡੇ ਫਰਕ ਹੈਗਾ, ਸਾਨੂੰ ਦੱਸ ਸਕਦੇ ਹੋ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਨਹੀਂ ਨਹੀਂ, ਬਿਲਕੁਲ ਨਹੀਂ ਜੀ। ਜੇ ਕੋਈ ਹੋਊਗਾ ਤਾਂ ਆਪਾਂ ਤੁਹਾਨੂੰ ਕਹਿ ਦੇਣਾ ਸਿੱਧਾ ਜੀ।
ਠੀਕ ਹੈ।
ਹਾਂਜੀ, ਠੀਕ, ਧੰਨਵਾਦ ਜੀ।
ਲਓ ਜੀ, ਧੰਨਵਾਦ ਵੀਰੇ, thank you. ਲਓ ਜੀ, ਇਹ ਕੁਝ ਕਮਾਇਆ ਬਾਈ ਹੋਰਾਂ ਨੇ। ਤੇ ਹੁਣ ਆਪਣੇ ਕੰਟੈਕਟ ਨੰਬਰ ਦੱਸ ਦੀ ਮਾੜਾ ਐਂਡ ਤੇ।
ਹਾਂਜੀ, ਆਪਣਾ ਜੀ eight double zero six one nine one triple zero, ਇੱਕ ਮੋਬਾਇਲ ਨੰਬਰ ਇਹ ਹੈ ਜੀ, ਇੱਕ ਹੈਗਾ eight double zero six five nine one triple zero.
ਜੀ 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 ਜੀ। ਲਓ ਜੀ, ਤੇ ਆਪਾਂ ਐਡਰੈਸ ਇੱਕ ਵਾਰ ਬੋਲ ਦਿੰਦੇ ਹਾਂ। ਇੱਕ ਤਾਂ ਜਿਹੜੇ ਜਗਤ ਜਗਤ ਦੇ ਜਿੰਨਾ ਵੀ ਇਹਨਾਂ ਦਾ ਇੰਪਲੀਮੈਂਟ ਆ, ਉਹ ਸਾਰੇ ਤਲਵੰਡੀ ਭਾਈ ਡੀਲ ਹੁੰਦੇ ਆ ਨਾ ਜੀ?
ਤਲਵੰਡੀ ਭਾਈ ਤੇ ਫਰੀਦੇ ਵਾਲੇ ਉਹ ਡਬਲ ਡੀਲ ਆਉਂਦੇ ਤਾਂ ਇਹ ਛੋਟੇ ਐਪਲੀਮੈਂਟਸ ਦੀ ਟੋਟਲ ਇੱਥੇ ਹੈ ਜੀ।
ਜੀ, ਓਕੇ। ਇਹ ਇਹ ਇਕੱਲਾ ਇੱਥੇ ਹੁੰਦੇ ਆ
ਔਰ ਅਸੀਂ ਨਾਲ ਡੀਲਰ ਐਂਡ ਡਿਸਟ੍ਰੀਬਿਊਟਰ ਜਿੰਨੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਹੁਣ ਜੋੜ ਰਹੇ ਹਾਂ ਦੋ ਹਜ਼ਾਰ ਪੱਚੀ 'ਚ।
ਜੀ। ਜੀ
ਪਹਿਲਾਂ ਅਸੀਂ ਜਵਾਬ ਦੇ ਰਹੇ ਸੀ ਕਿਉਂਕਿ ਸਾਡੇ ਕੋਲ ਹੁਣ ਅਸੀਂ ਆਪਦਾ ਸਿਸਟਮ ਵੱਡਾ ਕਰਤਾ, ਹੁਣ ਅਸੀਂ ਨਾਲ ਆਪਦੇ ਹੋਰ ਵੀ ਗਾਂ ਡੀਲਰ ਡੀਲਰ ਐਂਡ ਡਿਸਟ੍ਰੀਬਿਊਟਰ
ਜੀ। ਹੁਣ ਜੇ ਤੁਸੀਂ ਇਹਨਾਂ ਦੀ ਕੋਈ ਡੀਲਰਸ਼ਿਪ ਵੀ ਲੈਣੀ ਹੈ ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਕਰ ਸਕਦੇ ਆ।
ਉਹ ਵੀ ਆਪਦੇ ਮੰਨ ਕੇ ਚੱਲੋ ਤੁਸੀਂ ਬ੍ਰਾਂਚ ਜਿਹੜੀ ਖੋਲ੍ਹਣੀ ਹੈ ਨਾ, ਕੁਛ ਵੀ ਤੁਸੀਂ ਡੀਲਰਸ਼ਿਪ ਖੋਲ੍ਹਣੀ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ
ਉਹਦੇ ਵਿੱਚ ਅਸੀਂ ਪੂਰੀ ਹੈਲਪ ਕਰਾਂਗੇ। ਹੈਲਪ ਦਾ ਮਤਲਬ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਚੀਜ਼ ਚਲਾਉਣੀ ਕਿਵੇਂ, ਸੇਲ ਕਿਵੇਂ ਕਰਨੀ ਆ, ਉਸ ਤੋਂ ਬਾਅਦ ਗਰੰਟੀ ਵਾਰੰਟੀ ਦਾ ਅਸੀਂ ਆਪ ਲੋਡ ਨਾਲ ਚੱਕਾਂਗੇ, ਸਰ ਦੱਸਾਂਗੇ।
ਜੀ ਸਾਰਾ ਕੁਝ ਦੱਸੋਗੇ। ਲਓ ਜੀ, ਸੰਪਰਕ ਨੰਬਰ ਬਾਈ ਉੱਤੇ ਦੇਤੇ ਆ, ਸੋ ਸ਼ੇਅਰ ਕਰਿਓ। ਬਾਕੀ ਰੀਲਾਂ ਆਪਾਂ ਪਾਵਾਂਗੇ ਹਨਾ ਸਾਰੇ ਕਾਸੇ ਦੀਆਂ, ਸ਼ੇਅਰ ਕਰਿਓ। ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ।